ਜੈਕਾਰਾ ਗੱਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਬੜੇ ਸੰਗਤ ਜੀ ਅੱਜ ਤੁਹਾਨੂੰ ਦਿਖਾਓ ਇਹਨਾਂ ਨੂੰ, ਦਿਖਾਓ ਆ ਸਾਰੇ।
ਬੈਠੋ ਜੀ, ਬੈਠੋ।
ਕੀ ਹਾਲ ਹੋਇਆ? ਠੀਕ ਆ? ਆਇਆ ਬਾਈ।
ਬੁਲਾਓ, ਕਿੱਥੇ ਆ?
ਇਹਨਾਂ ਨੇ ਗੱਲ ਹੋਈ ਸੀ।
ਆਪੇ ਨਹੀਂ ਲਾਈ ਬਾਈ।
ਕੀ ਹਿਸਾਬ ਕਿਤਾਬ ਹੈ ਜੀ?
ਸਕੂਟਰੀ ਦਾ ਮੈਂ ਦੱਸਿਆ ਇਹਨਾਂ ਨੂੰ ਵੀ ਭਾਈ ਇਹਨਾਂ ਨੇ ਗਲਤ ਸੀਟ ਭੇਜਤੀ। ਆਪਾਂ ਇਹਨਾਂ ਨੂੰ ਦੱਸਿਆ ਵੀ ਭਾਈ ਗਲਤ ਸੀਟ ਭੇਜਤੀ ਤਾਂ ਆਪਾਂ
ਉਹ ਇੰਨੀ ਥੋੜਾ ਪੁੱਤਰ ਗਲਤੀ ਲੱਗਦੀ ਹੁੰਦੀ ਆ, ਜਿੰਨੇ ਤੂੰ ਕਹਿ ਰਿਹਾ ਇੰਨੀ ਗਲਤੀ। ਇੱਕ ਮਿੰਟ ਬਾਬਾ ਜੀ, ਜਥੇਦਾਰ ਸਾਹਿਬ ਨੂੰ ਗੱਲ। ਆ ਜਾਓ।
ਹਾਂਜੀ
ਜਥੇਦਾਰ ਸਾਹਿਬ ਗੱਲ।
ਹਾਂਜੀ, ਆਪਾਂ ਇਹਨਾਂ ਨੂੰ ਫੋਨ ਲਾਇਆ।
ਅੱਛਾ ਜੀ।
ਆਪਾਂ ਕਿਸ਼ਤਾਂ ਇਕੱਠੀਆਂ ਕਰਦੇ ਹਾਂ ਅਸੀਂ।
ਠੀਕ ਹੈ ਜੀ।
ਅਸੀਂ ਇਹਨਾਂ ਨੂੰ ਫੋਨ ਲਾਇਆ ਵੀ ਭਾਈ ਤੁਹਾਡੀ ਕਿਸ਼ਤਾਂ ਰਹਿੰਦੀਆਂ ਨੇ। ਇਹ ਕਹਿੰਦੇ ਸਾਡੀ ਚੋਰੀ ਹੋ ਗਈ।
ਅੱਛਾ ਜੀ।
ਮੈਂ ਕਿਹਾ ਫਿਰ ਸਾਡੇ ਕੋਲੇ ਆ ਸਕੂਟਰੀ, ਤੁਸੀਂ ਆ ਕੇ ਲੈ ਜਾਓ।
ਠੀਕ ਹੈ ਜੀ।
ਇਹ ਆਏ ਆਪਣੇ ਕੋਲੇ।
ਸੱਤ ਵਜੇ।
ਇਹ ਆਪਣੇ ਕੋਲੇ ਆਏ।
ਠੀਕ ਹੈ ਜੀ।
ਉਹ ਜਦੋਂ ਮੈਂ ਮੈਡਮ ਨੂੰ ਪੁੱਛਿਆ ਇਹਨਾਂ ਨੂੰ, ਜਦੋਂ ਇਹਨਾਂ ਨੂੰ ਚਾਬੀ ਦੇ ਕੇ ਗਏ ਸੀ ਸਕੂਟਰੀ ਦੀ, ਸਕੂਟਰੀ ਦੀ ਚਾਬੀ ਦੇ ਕੇ ਗਏ ਸੀ, ਉਹ ਚਾਬੀ ਲੱਗੀ ਨਹੀਂ।
ਠੀਕ ਹੈ ਜੀ।
ਮੈਂ ਇਹਨਾਂ ਨੂੰ ਦੱਸਿਆ ਸਪੈਸ਼ਲ ਫੋਨ, ਇਹ ਕਹਿੰਦੇ ਦੂਜੀ ਲੈ ਜਾਓ।
ਠੀਕ ਹੈ ਜੀ।
ਦੂਜੀ ਮੈਂ ਲੈ ਕੇ ਨਹੀਂ ਆਇਆ।
ਅੱਛਾ ਜੀ।
ਕਿਉਂ ਮੈਂ ਗਿੱਲ ਰੋਡ ਤੇ ਸੀ, ਦੂਜੀ ਲੈ ਕੇ ਕਾਹਤੋਂ ਆਉਣਾ ਜਦੋਂ ਮੈਂ ਇੱਥੇ ਆਇਆ। ਮੈਡਮ ਕਹਿੰਦੇ ਸਕੂਟਰੀ ਵਾਪਸ ਲੈ ਗਏ ਕਸਟਮਰ।
ਅੱਛਾ।
ਮੈਂ ਕਿਹਾ ਕਿਹੜੇ ਕਸਟਮਰ ਲੈ ਗਏ? ਵੀ ਮੈਂ ਤਾਂ ਉਹ ਸਿੰਘਾਂ ਸਾਹਿਬ ਨੂੰ ਸੱਦਿਆ ਹੋਇਆ ਸੀ ਜਿਹਨਾਂ ਨੂੰ ਮੈਂ ਜਾਣਦਾ ਵੀ ਮੈਂ ਹੀ ਕਿਸ਼ਤਾਂ ਲਿਆਉਣਾ ਇਹਨਾਂ ਤੋਂ।
ਅੱਛਾ।
ਇਹ ਗੱਲ ਹੋਈ ਹੈ, ਹੋਰ ਕੋਈ ਤੀਜੀ ਗੱਲ
ਤੇ ਹੁਣ scooty ਸਾਡੀ
ਸਕੂਟਰੀ ਹੁਣ ਕਿੱਥੇ ਆ?
ਨਹੀਂ। ਤੁਹਾਡੀ ਸਕੂਟਰ ਤਾਂ ਹੈ ਨਹੀਂ ਭਾਜੀ।
ਸਾਡੇ ਕੋਲ ਸਾਰੇ ਸੀਆਈਡੀ ਕੱਢ ਸਾਰੇ ਤੁਹਾਡੇ ਬੰਦੇ ਮੰਨ ਕੇ ਗਏ।
ਕਿਹੜੇ ਬੰਦੇ ਮੰਨੇ ਆ ਜੀ, ਦੱਸੋ?
ਪੁੱਛੋ।
ਪੁੱਛੋ।
ਦੱਸੋ।
ਤੁਸੀਂ ਮੰਨੇ ਨਹੀਂ ਉਧਰ?
ਨਹੀਂ, ਮੈਂ ਨਹੀਂ ਕਹਿਣਾ।
ਤੁਸੀਂ ਸਾਰੇ ਕਿ ਤੁਸੀਂ ਕਿਹਾ ਵੀ ਜਿਨ੍ਹਾਂ ਨੇ ਜਿਹੜੇ ਬੰਦੇ ਲੈ ਕੇ ਆਏ ਆ ਉਹਨਾਂ ਕੋਲ ਅਸੀਂ ਆਪਣੀ ਗੱਲ ਸੁਣਿਆ ਉਹਨਾਂ ਕੋਲ ਕੋਈ ਤੁਸੀਂ ਨਾ ਮਾਫੀ ਵੀ ਮੈਂ ਨਾ ਕਰਾ ਦੇਣਾ, ਤੁਹਾਡੀ ਸੈਟਲਮੈਂਟ ਵੀ ਕਰਾ ਦਿੰਦਾ।
ਉਦੋਂ ਤੂੰ ਗਲਤੀ ਨਹੀਂ ਮਨਾ ਰਿਹਾ ਉਦਣ ਹੈ ਬੰਦਿਆਂ ਤੋਂ।
ਬਾਰਾਂ ਹਜ਼ਾਰ ਰੁਪਈਆ ਦੇ ਦਿਓ ਮੈਨੂੰ, ਬਾਰਾਂ ਹਜ਼ਾਰ ਰੁਪਈਆ ਦੇ ਦਿਓ ਮੈਨੂੰ, ਠੀਕ ਆ, ਵੀ ਮੈਂ ਤੁਹਾਨੂੰ ਸਕੂਲ ਤੁਹਾਡੀ ਮੈਂ ਦੇ ਦਿੰਦਾ।
ਦੇ ਦੇਣਾ।
ਇਹ ਜਿੱਥੇ ਤੱਕ ਤੁਸੀਂ ਗੱਲ ਕਰ ਰਹੇ ਹੋ, ਹੁਣ ਤੁਸੀਂ ਕਹਿੰਦੇ ਤੁਹਾਡੀ ਵੀ ਇਹ ਇਹ ਵੀ ਸਕੂਟੀ ਤੁਹਾਡੀ ਹੈ ਹੀ ਨਹੀਂ।
ਨਹੀਂ ਨਹੀਂ।
ਐਦਾਂ ਤੁਸੀਂ ਐਡੀ ਵੱਡੀ ਲਿਖਿਆ ਇੱਥੇ ਕਿ ਚਾਰ ਬੰਦੇ ਅਸੀਂ ਆਏ, ਤੁਸੀਂ ਚਾਹ ਸਾਨੂੰ ਪਿਆ ਕੇ ਤੋਰਿਆ ਹੈ।
ਗੱਲ ਤਾਂ
ਇਹਦਾ ਇਹਦਾ ਮਤਲਬ ਤੁਹਾਨੂੰ ਕੁਝ ਪਤਾ ਹੀ ਨਹੀਂ ਤੁਹਾਨੂੰ ਕੁਝ।
ਇੱਕ ਓਪਨ ਰੈਪ ਹੁੰਦੀ ਉਹ ਬਾਈ ਨੂੰ ਮੇਰੀ ਗੱਲ ਤਾਂ
ਉਹ ਏਦਾਂ ਨਹੀਂ ਹੁੰਦਾ ਵੀਰੇ, ਫਿਰ ਪਰ ਸਾਡੀ ਸਾਡੀ ਸਕੂਟਰੀ ਗਾਇਬ ਹੋਈ ਹੋਈ ਆ।
ਕਹਿ ਰਹੇ ਹੋ ਵੀ ਸਕੂਟਰੀ ਤੁਹਾਡੀ ਹੈ ਵੀ ਸਾਡੇ ਕੋਲ ਲੈ ਜਾਓ, ਇਹ ਤਾਂ ਰਿਪੋਰਟ ਵੀ ਕਰਾਈ ਸੀ।
ਠੀਕ ਆ ਨਾ? ਨਹੀਂ, ਏਦਾਂ ਨਹੀਂ ਨਾ ਹੁੰਦਾ ਫਿਰ ਤੂੰ ਤਾਂ ਚਾਰ ਸੌ ਵੀਹ ਕਰਦਾ ਪਿਆ ਤੂੰ ਤਾਂ ਸਿੱਧੀ ਹਿਸਾਬ ਨਾਲ ਫਿਰ ਤੂੰ।
ਇਹਦੇ ਗੱਲ ਸੁਣ ਲਓ ਜੀ।
ਹਾਂ, ਤੂੰ ਸੁਣਾ ਪਹਿਲਾਂ ਆਪਦੀ ਗੱਲ।
ਆਪਾਂ ਸਾਨੂੰ ਅਸੀਂ ਕਰਦੇ ਆ ਕਿਸ਼ਤਾਂ ਇਕੱਠੀਆਂ।
ਠੀਕ ਹੈ ਜੀ।
ਅਸੀਂ ਕਿਸ਼ਤਾਂ ਇਕੱਠੀਆਂ।
ਸਾਨੂੰ ਉਸ ਤੱਕ
ਉਲਟਾ ਫਿਰ ਉਲਟਾ ਨਹੀਂ ਨਾ ਫਿਰ ਉਲਟਾ ਤੁਸੀਂ ਮੇਰੀ ਮੇਰੀ ਗੱਲ ਸੁਣੋ।
ਹੁਣ ਤੂੰ ਮੇਰੇ ਨਾਲ ਗੱਲ ਕੀਤੀ ਕਿ ਸਕੂਟਰੀ ਨੂੰ ਅਸੀਂ ਫੋਨ ਕੀਤਾ ਕਿ ਤੁਹਾਡੀ ਸਕੂਟਰੀ ਸਾਡੇ ਕੋਲ ਖੜੀ।
ਹਾਂਜੀ। ਹਾਂਜੀ। ਸੌ ਪਰਸੈਂਟ ਕੀਤਾ।
ਸਾਡੇ ਨਾਲ ਆਹ ਗੱਲ ਤੇ ਗੱਲ ਕਰ, ਬਾਕੀ ਤੂੰ ਸਾਰੀਆਂ ਕਿਸ਼ਤਾਂ ਬਾਅਦ ਚੋਂ ਗੱਲ ਕਰਾਂਗੇ।
ਨਹੀਂ, ਉਹ ਤਾਂ ਫਿਰ ਆਪਾਂ ਤਾਂ
ਸਾਡਾ ਤੇਰੀ ਪੱਗ
ਸਾਡਾ ਯਾਰ ਬਸ ਸਿੱਧੀ ਗੱਲ ਕਰ ਤੂੰ ਵੀ।
ਸਾਡਾ ਸਾਧਨ ਖੜਾ ਕਰ, ਬਾਅਦ ਚੋਂ ਗੱਲ ਕਰਾਂਗੇ।
ਨਹੀਂ ਨਹੀਂ, ਜਦੋਂ ਗਲਤੀ ਆ ਅਗਲੀ ਮੈਡਮ ਨੇ ਸ਼ੀਟ ਭੇਜੀ ਆ। ਮੈਂ ਤਾਂ
ਗਲਤੀ
ਉਹ ਤੇਰੀ ਗਲਤੀ ਤੇਰੀ ਮੈਡਮ ਦੀ ਹੋਊਗੀ, ਉਹ ਸਾਨੂੰ ਕੋਈ ਮਤਲਬ ਨਹੀਂ।
ਤੇਰੀ ਮੈਡਮ ਦੀ ਤੂੰ ਤੂੰ ਲੈ ਕੇ ਆਇਆ ਨਾ।
ਉਹ ਤੁਹਾਡੇ ਸਟਾਫ ਦੀ ਗਲਤੀ ਆ, ਤੁਸੀਂ ਆਪ ਦੇਖੋ।
ਤੁਹਾਡੀਆਂ ਕਿਸ਼ਤਾਂ ਟੁੱਟੀਆਂ, ਤੁਸੀਂ ਚੁੱਕ ਕੇ ਲੈ ਕੇ ਆਏ ਹੋ।
ਨਹੀਂ, ਅਸੀਂ ਨਹੀਂ ਨਾ ਚੱਕ ਕੇ, ਮੈਂ ਤਾਂ ਚੱਕਦਾ
ਤੁਸੀਂ ਆਪ ਤਾਂ ਕਹਿ ਰਹੇ ਹੋ।
ਜੀ ਯਾਰ ਮੰਨੇ ਹੋ ਸਾਰਾ ਕੋਈ ਕਿਹਾ
ਨਹੀਂ, ਤੁਸੀਂ ਕਹਿ ਰਹੇ ਹੋ ਤੁਸੀਂ ਕਿਸ਼ਤਾਂ ਇਕੱਠੀਆਂ ਕਰ
ਤੂੰ ਆਪਦੇ ਮੂੰਹੋਂ ਕੀ ਕਿਹਾ ਤੂੰ ਆਪਦੇ ਮੂੰਹੋਂ ਕੀ ਕਿਹਾ ਹੁਣ?
ਕੀ ਕਿਹਾ ਜੀ?
scooty ਸਾਡੇ ਕੋਲ
ਕਿ ਮੈਂ ਸਕੂਟਰੀ ਮੇਰੇ ਕੋਲੇ ਖੜੀ ਆ, ਤੂੰ ਕਿਹਾ ਨਹੀਂ?
ਜਦੋਂ ਸ਼ੀਟ ਮੈਂ ਕਦੋਂ ਕਿਹਾ?
ਤੂੰ ਸ਼ੀਟ ਨੂੰ ਛੱਡ, ਸ਼ੀਟ ਦੀ ਗੱਲ
ਨਹੀਂ ਬਾਈ, ਹੁਣ ਤੋਂ ਹੁਣ ਲੈ।
ਨਹੀਂ ਨਹੀਂ, ਉਲਟਾ ਉਲਟਾ ਨਾ ਕਰ ਤੂੰ।
ਫਿਰ ਤੁਸੀਂ ਉਦੋਂ ਵੀ ਕਹਿੰਦੇ।
ਤੇਰੀ ਕੋਈ ਜ਼ਬਾਨ ਹੈਗੀ ਆ?
ਮੇਰੀ ਗੱਲ ਤਾਂ ਸੁਣ ਲਓ ਜੀ।
ਤੇਰੀ ਜ਼ਬਾਨ ਪਹਿਲਾਂ ਤੂੰ ਗੱਲ ਸੁਣ, ਪੱਗ ਬੰਨੀ, ਤੇਰੀ ਕੋਈ ਜ਼ਬਾਨ ਹੈਗੀ ਆ?
ਮੈਂ ਮੇਰੀ ਗੱਲ ਤਾਂ ਸੁਣ ਲਓ ਜੀ ਪਹਿਲਾਂ।
ਗੱਲ ਸੁਣੀ।
ਆਪਾਂ ਗੱਲ ਤਾਂ ਸੁਣੀ ਆਪਾਂ ਪੂਰਾ ਉੱਪਰ ਪਹਿਲਾਂ।
ਗੱਲ
ਮੈਂ ਕਦੋਂ ਕਹਿਣਾ ਜੀ ਮੈਂ ਤੁਹਾਨੂੰ ਨਹੀਂ ਕਿਹਾ? ਮੈਂ ਤੁਹਾਨੂੰ ਕਹਿਣਾ ਵੀ ਬਾਈ ਤੁਹਾਨੂੰ ਮੈਂ ਫੋਨ ਲਾਇਆ, ਤੁਹਾਡੇ ਘਰਦਿਆਂ ਨੇ ਫੋਨ ਚੱਕਿਆ।
ਤੇ ਤੁਸੀਂ ਕੀ ਕਿਹਾ? ਤੁਹਾਡੀ ਚੋਰੀ ਨਹੀਂ ਹੋਈ, ਸਕੂਟਰੀ ਸਾਡੇ ਕੋਲੇ ਖੜੀ ਆ।
ਮੈਂ ਕਿਹਾ ਜੀ, ਮੇਰੇ ਕੋਲੇ
ਤੁਸੀਂ ਤਾਂ ਇੰਨੀ ਗੱਲ ਕੀ ਸਾ- ਚੋਰੀ ਨਹੀਂ ਹੋਈ, ਸਾਡੇ ਕੋਲੇ ਖੜੀ ਆ। ਤੁਸੀਂ ਆਹ ਬੈਲਟ ਵਰਤਿਆ।
ਜਿਹੜਾ ਵਰਤਿਆ ਨਾ ਇਹ ਜੇ ਮੇਰੇ ਕੋਲੇ ਮੇਰਾ ਕੋਈ ਸਾਧਨ ਖੜਾ, ਮੈਂ ਤਾਂ ਵਰਤ ਸਕਦਾ।
ਤੁਸੀਂ ਹੁਣ ਉਲਟਾ ਹੋਈ ਜਾਂਦੇ। ਵੀ ਤੁਸੀਂ ਬਾਰਾਂ ਹਜ਼ਾਰ ਰੁਪਇਆ ਦੇ ਦਿਓ ਤੇ ਆ ਕੇ ਲੈ ਲੈ ਜਾਓ, ਚਾਰ ਚਾਰ ਕਿਸ਼ਤਾਂ ਦੇ ਦਿਓ।
ਆ ਮੈਡਮ ਨੇ ਸੈਂਡ
ਥੱਲੇ ਕਰ, ਇਹ ਝੂਠ ਦੀ ਚੀਜ਼ਾਂ ਮੈਨੂੰ ਨਾ ਦਿਖਾ ਤੂੰ। ਗੱਲ ਕਰ ਜ਼ਬਾਨ ਦੀ, ਇਹਨੂੰ ਛੱਡ।
ਉਹ ਸਾਰੀਆਂ ਗੱਲਾਂ ਤੇ
ਇੱਕ ਮਿੰਟ ਜੱਸ, ਤੂੰ ਗੱਲ ਵੀਰੇ ਉਹਦੇ ਤੇ ਆ ਸਾਡੇ ਨਾਲ, ਜਿਹੜੀ ਗੱਲ ਤੇ ਅਸੀਂ ਕਰਨਾ ਹੈ। ਹੁਣ ਤੇਰੇ ਨਾਲ ਮੈਂ ਪਿਆਰ ਨਾਲ ਗੱਲ ਕਰਦਾ, ਲਿਹਾਜ਼ਦਾਰੀ ਕਰਕੇ।
ਹਾਂਜੀ।
ਤੂੰ ਮੈਨੂੰ ਚੀਜ਼ ਦੀ ਗੱਲ ਕਰ, ਤੂੰ ਚੀਜ਼ ਕਹੀ ਆ ਵੀ ਸਾਡੇ ਕੋਲੇ ਖੜੀ ਆ। ਅਸੀਂ ਤੈਨੂੰ ਹੁਣ ਬਾਈ ਤੇਰੇ ਪੈਸੇ ਦੇਣ ਆਏ ਆ, ਸਾਡਾ ਸਾਧਨ ਸਾਨੂੰ ਇੱਥੇ ਖੜਾ ਕਰਕੇ ਦੇ। ਗੱਲ ਗੱਲ ਮੁੱਕੀ ਸਾਡੀ।
ਨਹੀਂ ਨਹੀਂ, ਮੈਂ ਤਾਂ ਮੈਡਮ ਮੈਂ ਫਿਰ ਮੈਡਮ ਨੂੰ ਗੱਲ ਕਰ ਲੈਣਾ।
ਨਹੀਂ, ਤੂੰ ਤੂੰ ਬਾਰਾਂ ਤੂੰ ਨਾ ਸਾਨੂੰ ਬਾਰਾਂ ਹਜ਼ਾਰ ਰੁਪਇਆ ਕਿਹਾ, ਬਾਰਾਂ ਹਜ਼ਾਰ ਚੱਕ ਤੇ ਸਾਡੀ ਸਕੂਟਰੀ ਦੇ।
ਮੈਂ ਨਹੀਂ ਲੈ ਕੇ ਆਉਂਦੀ।
ਆਪ ਹੀ ਤਾਂ ਕਹੀ।
ਮੈਂ ਕਦੋਂ ਕਿਹਾ ਜੀ? ਮੈਂ ਤਾਂ ਚੱਕਦਾ ਹੀ ਨਹੀਂ, ਮੈਂ ਤਾਂ ਕਲੈਕਸ਼ਨ ਕਰਦਾ।
ਕਿਹਾ ਨਹੀਂ ਹੁਣੇ?
ਮੈਂ ਤਾਂ ਕਲੈਕਸ਼ਨ ਕਰਦਾ ਨਹੀਂ, ਮੈਂ ਨਹੀਂ
ਕਿਹਾ ਹੁਣੇ ਕਿਹਾ?
ਯਾਰ ਫੇਰ ਦੇਖੋ ਹੁਣ ਸੌ ਪਰਸੈਂਟ ਮੁੱਕਰੀ ਜਾਂਦਾ ਬੰਦਾ ਹੁਣ ਵੀ।
ਬਈ ਯਾਰ ਦੇਖ ਵੀਰੇ, ਲਾਈਵ ਚੱਲਦਾ ਪਿਆ ਵਾ।
ਐਡਾ ਵੱਡਾ ਭੁਲੇਖਾ ਥੋੜੀ ਹੋਣੀ ਯਾਰ ਅਸੀਂ ਯਾਰ।
ਝੂਠ ਨਾ ਬੋਲ।
ਨੌਕਰੀ ਕਰਦਾ ਬੰਦਿਆਂ ਵਾਂਗੂ ਨੌਕਰੀ ਕਰ।
ਨਹੀਂ, ਮੈਂ ਮੈਂ ਮੈਡਮ ਨੂੰ ਸੱਦ ਲਿਆਉਣਾ ਜੀ।
ਬੁਲਾ ਮੈਡਮ।
ਜਿਹਨੂੰ ਤੂੰ ਮਰਜ਼ੀ ਸੱਦ, ਸਾਨੂੰ ਨਹੀਂ ਪਤਾ, ਸਾਡੀ ਤੇਰੇ ਨਾਲ ਗੱਲ ਹੋਈ ਆ, ਸਾਡੀ ਮੈਡਮ ਨਾਲ ਗੱਲ ਨਹੀਂ ਹੋਈ।
ਤੇਰਾ ਕਿਉਂ ਫਿਰ ਦੱਸਿਆ ਨਹੀਂਗਾ? ਬੁਲਾਓ।
ਲੈ ਕੇ ਜਾਣੀ ਆ ਕਰੀ ਜਾਂਦਾ।
ਇਹ ਜਦ ਸੰਗਤ ਜੀ ਇੱਥੇ ਅਸੀਂ ਪਹੁੰਚ ਚੁੱਕੇ ਹੈਗੇ ਆ ਤੇ ਜੋ ਕਿ ਹੁਣ ਤੁਹਾਡੇ ਸਾਹਮਣੇ ਮੰਨੀ ਜਾਂਦੇ ਹੈਗੇ ਵੀ ਸਕੂਟਰੀ ਅਸੀਂ ਚੱਕ ਕੇ ਲੈ ਕੇ ਆਂਦੀ ਹੈਗੀ ਆ, ਤੇ ਹੁਣ ਆਪਣੇ ਆਪ ਹੀ ਮੁੱਕਰੀ ਜਾਂਦੇ ਵੀ ਮੈਡਮ ਕਹਿ ਰਹੇ ਵੀ ਸਕੂਟਰੀ ਸਾਡੇ ਕੋਲੇ ਨਹੀਂ ਹੈਗੀ। ਤੁਹਾਡੇ ਸਾਹਮਣੇ ਤੁਸੀਂ ਲਾਈਵ ਦੇਖਦੇ ਪਏ ਹੋ ਸੰਗਤ ਜੀ, ਤੇ ਇਹ ਹੁਣ ਮੁੱਕਰੀ ਜਾਂਦਾ, ਇਹਦਾ ਦੱਸੋ ਕੀ ਹੱਲ ਹੋਣਾ ਚਾਹੀਦਾ ਹੈਗਾ।
ਇਹ ਇਹਦਾ ਹੱਲ ਕਰਦੇ। ਹੁਣ ਕੀ ਕਹਿੰਦੇ ਆ? ਕਹਿੰਦੇ ਸਕੂਟਰੀ ਮੁੱਕਰੀ ਜਾਂਦੇ ਆ, ਕਹਿੰਦੇ ਅਸੀਂ ਚੱਕ ਕੇ ਲੈ ਕੇ ਆਂਦੀ ਆ। ਘਰੇ ਇਹਨਾਂ ਨੇ ਫੋਨ ਕੀਤਾ ਬੱਚਿਆਂ ਨੂੰ ਵੀ ਤੁਸੀਂ ਐਵੇਂ ਕਿਤੇ ਭੱਜੋ ਭੁੱਜੋ ਨਾ, ਵੀ ਸਕੂਟਰੀ ਸਾਡੇ ਕੋਲੇ ਹੈਗੀ ਆ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਮਾਫੀ ਚਾਹੁੰਦੇ ਆ।
ਸਾਡੇ ਵਾਲੀ ਦੀ ਸਟੇਟ
ਆਹ ਦੇਖੋ ਜੀ, ਸਟੇਟਮੈਂਟ ਕਢਾਈ ਹੋਈ
ਇਹਨਾਂ ਦਾ ਜਾਲ ਵਿਛਾਇਆ ਹੋਇਆ ਜੀ ਇੱਕ ਬੜਾ ਤਕੜਾ। ਇਹ ਨੈਟਵਰਕਿੰਗ ਚਲਾਉਂਦੇ ਆ ਆਪਣੀ ਪੂਰੀ, ਠੀਕ ਆ ਜੀ। ਇਹਨਾਂ ਨੇ ਲੁਧਿਆਣੇ ਦੇ ਬੜੇ ਲੋਕਾਂ ਨਾਲ ਧੱਕਾ ਕੀਤਾ ਹੋਇਆ, ਗਰੀਬ ਮਾਰ ਲੋਕਾਂ ਨਾਲ। ਇਹ ਅੱਜ ਇਹ ਤੁਹਾਨੂੰ ਮੈਂ ਸੱਚਾਈ ਤੇ ਗੱਲ ਕਰਦਾ, ਸੱਚਾਈ ਤੇ ਅਸੀਂ ਆਏ ਆ ਖੜਨ। ਇਹ ਝੂਠ ਦੀ ਦੁਨੀਆ 'ਚ ਜਿਉਂਦੇ ਆ ਤੇ ਝੂਠੇ ਲੋਕ ਨੇ। ਪੈਸਾ ਖਾਣਾ, ਪੈਸਾ ਕਮਾਉਣਾ ਇਹਨਾਂ ਦਾ ਧੰਦਾ ਬਣ ਚੁੱਕਿਆ। ਲੋਕਾਂ ਨੂੰ ਮੈਂਟਲੀ ਹਰਾਸਮੈਂਟ ਕਰਦੇ ਆ, ਫਾਈਨੈਂਸ਼ੀਅਲੀ ਹਰਾਸਮੈਂਟ ਕਰਦੇ ਆ ਲੋਕ। ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆ, ਅਸੀਂ ਸਮਾਜ ਨੂੰ ਵੀ ਬੇਨਤੀ ਕਰਦੇ ਆ, ਇਹੋ ਜਿਹੇ ਚੋਰਾਂ ਨੂੰ ਨੱਥ ਪਾਈ ਜਾਵੇ, ਬੰਦ ਕੀਤੇ ਜਾਣ ਇਹੋ ਜਿਹੇ ਸਟੋਰ। ਇਹ ਠੱਗੀਆਂ ਦੇ ਸਟੋਰ ਖੋਲੇ ਹੋਏ ਇਹਨਾਂ ਲੋਕਾਂ ਨੇ। ਹਰਾਮ ਦਾ ਪੈਸਾ ਨਹੀਂ ਆਇਆ ਸਾਹਿਬ, ਮਿਹਨਤ ਦਿਹਾੜੀ ਦ- ਗੱਪਾ ਕਰਨ ਵਾਲੇ ਬੰਦੇ ਨੇ ਇੱਥੇ। ਕੋਈ ਦੋ ਸੌ, ਕੋਈ ਤਿੰਨ ਸੌ, ਕੋਈ ਪੰਜ ਸੌ ਦਿਹਾੜੀ ਕਮਾ ਕੇ ਵਿਚਾਰਾ ਆਪਦਾ ਪਰਿਵਾਰ ਪਾਲਦਾ ਪਿਆ। ਔਖਾ ਸੌਖਾ ਤੁਹਾਨੂੰ ਕਿਸ਼ਤਾਂ ਦਿੰਦਾ ਪਿਆ ਬੰਦਾ। ਤੁਸੀਂ ਉਹਨਾਂ ਦੇ ਪੈਸੇ ਵੀ ਖਾ ਗਏ ਤੇ ਉੱਤੋਂ ਤੁਸੀਂ ਉਹਦੀ ਸਕੂਟਰੀ ਵੀ ਉਹਦੀ ਤੁਸੀਂ ਇੱਥੇ ਖੜਾਈ ਬੈਠੇ ਹੋ। ਇਹ ਗੁੰਡਾ ਰਾਜ ਨਹੀਂ, ਹੋਰ ਕੀ ਰਾਜ ਆ ਇਹ?
ਆ ਸਾਰੀ ਸਟੇਟਮੈਂਟ ਇਹਨਾਂ ਦੇ ਹੱਥ ਨਹੀਂ ਕੱਢੀ ਹੋਈ ਹੈ ਜੀ। ਆਹ ਦੇਖੋ,
ਗੁਰਮੀਤ ਸਿੰਘ ਨਾਮ ਲਿਖਿਆ ਹੋਇਆ, ਜਿਹਦੇ ਨਾਮ ਤੇ ਲੋਨ ਆ।
ਗੁਰਮੀਤ ਸਿੰਘ ਉੱਤੇ ਨਾਂ ਲਿਖਿਆ ਹੋਇਆ, ਸਾਰੀ ਸਟੇਟਮੈਂਟ ਕਢਾਈ ਹੋਈ ਹੈ। ਤੇ ਇਹ ਜਿਹੜੀ ਸਟੇਟਮੈਂਟ ਕਢਾਈ ਹੋਈ ਹੈ, ਫਿਰ ਇਹ ਸਟੇਟਮੈਂਟ ਜਾਂ ਇਹ ਝੂਠੇ ਆ ਤੇ ਜਾਂ ਇਹ ਸਟੇਟਮੈਂਟ ਇਹਨਾਂ ਦੀ ਝੂਠੀ ਹੈਗੀ ਆ, ਤੇ ਜਾਂ ਜਿਹੜੇ ਦਸ ਬੰਦੇ ਸਾਡੇ ਜਥੇਦਾਰ ਜੀ ਆਏ ਸੀਗੇ ਤੇ ਉਹਨਾਂ ਕੋਲੇ ਵੀ ਇਹ ਮੰਨੇ ਆ ਵੀ ਅਸੀਂ ਬਾਬਾ ਜੀ ਤੁਸੀਂ ਆਇਓ, ਕੋਈ ਗੱਲ ਨਹੀਂ, ਤੁਹਾਨੂੰ ਅਸੀਂ ਸਕੂਟਰੀ ਦੇਵਾਂਗੇ, ਬਹਿ ਕੇ ਆਪਾਂ ਗਏ ਬਹਿ ਕੇ ਨਿਬੇੜਦੇ ਆ। ਤੇ ਉਹਨਾਂ ਨੂੰ ਵੀ ਇਹਨਾਂ ਨੇ ਵੀ ਇੰਨਾ ਕੁ ਜਲੀਲ ਕਰਨ ਵਾਲਾ ਕੰਮ ਇਹ ਆ ਵੀ ਬੁਲਾ ਕੇ ਹੁਣ ਦੁਬਾਰਾ ਫਿਰ ਸਾਨੂੰ ਇੱਕ ਪਾਸੇ ਤਾਂ ਕਹਿ ਰਹੇ ਵੀ ਸਾਡੇ ਕੋਲੇ ਸਕੂਟਰੀ ਹੈਗੀ, ਇੱਕ ਪਾਸੇ ਕਹਿ ਰਹੇ ਵੀ ਸਾਡੇ ਕੋਲੇ ਸਕੂਟਰੀ ਨਹੀਂ ਹੈਗੀ ਗੀ। ਵੀ ਇਹ ਗੱਲ ਜਾਂਦੀ ਕਿੱਧਰ ਨੂੰ? ਇੱਕ ਪਾਸੇ ਸਟੇਟਮੈਂਟਾਂ ਕੱਢ ਕੇ ਦੇ ਰਹੇ ਵੀ ਆ ਦੇਖੋ ਸਟੇਟਮੈਂਟ ਜਿਹੜੀ ਕੱਢੀ ਇਹਦੇ ਵਿੱਚ ਸਕੂਟਰੀ ਆ, ਤੇ ਹੁਣ ਇਹ ਗੱਲ ਜਾਂਦੀ ਕਿੱਥੇ ਆ? ਇਹ ਚੋਰ ਨਹੀਂ ਤਾਂ ਹੋਰ ਕੀ ਹੈਗੇ ਆ? ਇਹ ਲੋਕਾਂ ਨੂੰ ਠੱਗੀਆਂ ਮਾਰਦੇ ਹੈਗੇ ਆ, ਵੱਡੀਆਂ ਵੱਡੀਆਂ ਠੱਗੀਆਂ ਮਾਰਦੇ ਆ। ਕਿਸ਼ਤਾਂ ਤੇ ਪਹਿਲਾਂ ਦੇ ਦਿੰਦੇ ਚੀਜ਼, ਬਾਅਦ 'ਚ ਜੇ ਕਿ ਇੱਕ ਅੱਧੀ ਕਿਸ਼ਤ ਚੱਲ ਜੇ ਟੁੱਟ ਵੀ ਜਾਂਦੀ ਹੈ, ਜੇ ਟੁੱਟੀ ਵੀ ਹੈ ਤੁਹਾਨੂੰ ਦੱਸੋ ਵੀ ਭਾਈ ਤੁਹਾਡੀ ਕਿਸ਼ਤ ਟੁੱਟੀ ਹੈ, ਵੀ ਇਹਦੇ ਪੈਸੇ ਰਹਿੰਦੇ ਆ, ਵੀ ਤੁਸੀਂ ਪੈਸੇ ਦਿਓ, ਵੀ ਅਸੀਂ ਪੈਸੇ ਦੇਣ ਨੂੰ ਵੀ ਤਿਆਰ ਆ, ਵੀ ਪੈਸੇ ਲਓ। ਇਹਨਾਂ ਦਾ ਮਤਲਬ ਕੀ ਚੋਰੀ ਕਰਾਉਣ ਦਾ ਚੀਜ਼ਾਂ? ਇਹ ਆਪ ਨਹੀਂ ਕਰਦੇ, ਇਹਨਾਂ ਦੇ ਜਿਹੜੇ ਬੰਦੇ ਚੋਰ ਰੱਖੇ ਹੋਏ ਆ, ਗੁੰਡਾਗਰਦੀ, ਜਿਹੜੇ ਰਾਤ ਨੂੰ ਚੋਰੀਆਂ ਚੱਕਦੇ ਆ ਚੱਕਦੇ ਆ, ਮੋਟਰਸਾਈਕਲ ਗੈਂਗ ਆ, ਉਹ ਚੱਕ ਕੇ ਸਕੂਟਰੀਆਂ ਗਾਇਬ ਕਰ ਦਿੰਦੇ ਹੈਗੇ ਆ।
ਇਹ ਗੈਂਗ ਆ ਜੀ, ਬੜਾ
ਬਾਅਦ 'ਚ ਦੂਜੇ ਕੋਈ ਮਾੜੇ ਬੰਦੇ ਨੂੰ ਤਾਂ ਜਿਹੜੇ ਵਿਚਾਰਾ ਕੋਈ ਮਾਤੜ ਬੰਦਾ, ਉਹ ਤਾਂ ਉਹਨਾਂ ਨਾਲ ਕੋਈ ਲੜ ਨਹੀਂ ਸਕਦਾ ਹੈਗਾ। ਤੇ ਜਦੋਂ ਪੈਂਦਾ ਸ਼ੇਰਾਂ ਨਾਲ ਪੰਗਾ, ਫਿਰ ਇਹ ਭੱਜਦੇ ਹੈਗੇ ਆ। ਤੇ ਹੁਣ ਅਸੀਂ ਤਾਂ ਸਕੂਟਰੀ ਲੈ ਕੇ ਜਾਣੀ ਆ, ਤੇ ਜਾਂ ਫਿਰ ਸਾਨੂੰ ਆ ਜਿਹੜੀ ਸਟੇਟਮੈਂਟ ਇਹਨਾਂ ਨੇ ਦਿੱਤੀ ਹੋਈ ਹੈ ਇਹ ਤੇ ਇਲਮ ਕਰਨ ਦਰਖਾਨ ਵੀ ਥਾਣੇ ਵੀ ਵੀ ਦਰਖਾਸਤ ਲਿਖਾਈ ਹੋਈ ਹੈ। ਬਾਬੇ ਕਿਹੜੇ ਥਾਣੇ ਲਿਖਾਈ ਹੋਈ ਹੈ?
ਆਪਣੇ
ਛੇ ਨੰਬਰ,
ਛੇ ਨੰਬਰ ਨੰਬਰ ਦਸ ਨੰਬਰ ਛੇ ਨੰਬਰ ਡਿਵੀਜ਼ਨ ਲਿਖਾਈ ਹੋਈ ਹੈ ਰਿਪੋਰਟ, ਉੱਥੇ ਵੀ ਅਸੀਂ ਦਿਖਾਈ ਹੋਈ ਹੈ। ਇਹਨਾਂ ਨੇ ਸਾਨੂੰ ਫੋਨ ਕੀਤਾ, ਕਹਿੰਦਾ ਬਾਬੇ ਕਿਤੇ ਜਾਣ ਦੀ ਲੋੜ ਨਹੀਂ, ਕਿਤੇ ਥਾਣੇ ਜਾਣ ਦੀ ਲੋੜ ਨਹੀਂ, ਸਾਡੇ ਕੋਲੇ ਸਕੂਟਰੀ ਆਣ ਕੇ ਲੈ ਲੈ ਜਾਓ ਆਣ ਕੇ।
ਸਾਡੇ ਕੋਲੇ scooty ਤੁਸੀਂ ਆ ਕੇ ਲੈ ਜਾਓ, ਤੁਸੀਂ ਆ ਕਹਿੰਦੇ ਵੀ ਸਕੂਟਰੀ ਆ ਕੇ ਲੈ ਜਾਓ ਸਾਡੇ ਕੋਲ।
ਸਾਡੇ ਕੋਲ ਤਾਂ ਇਹ ਐਵੇਂ ਕਿ ਚੀਜ਼ ਖੜੀ ਹੈ, ਤੁਸੀਂ ਕਿਤਨਾ ਜਾਓ, ਕਿਤਨਾ ਜਾਓ, ਤੁਸੀਂ ਨਾ ਭੱਜੋ, ਤੁਸੀਂ ਇੱਥੇ ਆ ਜਾਓ, ਬਾਰਾਂ ਹਜ਼ਾਰ ਰੁਪਇਆ ਦਿਓ ਤੇ scooty ਆ ਕੇ ਲੈ ਜਾਓ, ਚਾਬੀ ਮੈਨੂੰ ਦੇ ਜਾਓ। ਕਹਿੰਦੇ ਲੈ ਹੋਰ ਦੱਸੋ, ਇੰਨੀ ਗੱਲ ਵੀ ਬੰਦੇ ਨੇ ਮੰਨੀ ਵੀ ਚਾਬੀ ਵੀ ਤੁਸੀਂ ਮੈਨੂੰ ਦੇ ਕੇ ਜਾਓ ਮੈਨੂੰ।
ਚਾਬੀ ਇਹਨਾਂ ਕੋਲੇ।
ਚਾਬੀ ਵੀ ਇਹਨਾਂ ਕੋਲੇ ਆ ਸਕੂਟਰੀ ਦੀ।
ਹੁਣ ਮੈਂ ਕਿ ਦੂਜੇ ਦਿਨ ਫੋਨ ਆਇਆ, ਕਹਿੰਦੇ ਦੂਜੇ ਨੰਬਰ ਦੀ ਆ ਵੀ।
ਸਕੂਟਰੀ ਦੀ ਚਾਬੀ ਵੀ ਇਹਨਾਂ ਕੋਲੇ, ਇਹਨਾਂ ਨੇ ਗਾਇਬ ਕਰਤੀ।
ਬਾਬਾ ਜੀ, ਇੱਕ ਤਾਂ ਬੰਦਾ ਪਰੇਸ਼ਾਨ ਸੀ, ਮੈਂ ਵੀ
ਅਠਾਈ ਜ਼ੀਰੋ ਨੌ ਆ ਕਹਿੰਦਾ, ਹੁਣ ਕਹਿੰਦਾ ਵੀ ਅਠਾਈ ਜ਼ੀਰੋ ਚਾਰ ਆ ਕਹਿੰਦੇ।
ਦੂਜੇ ਹੋਰ ਪਰੇਸ਼ਾਨ ਕਰੀ ਜਾ ਰਹੇ ਨੇ।
ਇਹ ਮਾੜੀਆਂ ਗੱਲਾਂ
ਡਰਾਮੇਬਾਜ਼ੀਆਂ ਕਰਦੇ ਪਏ।
ਡਰਾਮੇਬਾਜ਼ੀ ਕਰਦੇ ਨੇ ਸਾਰੀਆਂ।
ਬਾਹਰੀਆਂ ਡਰਾਮੇਬਾਜ਼ੀਆਂ ਕਰਦੇ ਨੇ ਇਹ।
ਦੇਖੋ,
ਇੱਕ ਮਿੰਟ, ਸਾਡੇ ਕਿ ਵੱਡੇ ਬਾਬਾ ਜੀ ਆਏ ਸੀਗੇ, ਛੇ ਜ਼ਿਲ੍ਹੇ ਦੇ ਜਥੇਦਾਰ ਸੀ ਆਏ ਸੀਗੇ, ਉਹਨਾਂ ਨੂੰ ਵੀ ਇਹਨਾਂ ਨੇ ਟਾਈਮ ਟਾਈਮ ਦੇ ਕੇ ਫਿਰ ਮੁੱਕਰ ਗਏ ਇਹ ਬੰਦੇ।
ਚਲੋ ਇੱਕ ਅੱਧੀ ਕਿਸ਼ਤ ਲੇਟ ਹੋ ਵੀ ਗਈ, ਕੰਪਨੀ ਦਾ ਫਰਜ਼ ਬਣਦਾ ਸੀ ਤੁਸੀਂ ਦੱਸ ਦੇ। ਕੁਛ ਕੋਈ ਜਾਣਕਾਰੀ ਨਹੀਂ ਦੇਣੀ ਕਿਸੇ ਨੂੰ, ਜਿਵੇਂ ਗੁੰਡਾ ਰਾਜ ਹੁੰਦਾ, ਆਪਦੇ ਸਾਧਨ ਵੀ ਚੱਕ ਲਿਆਏ, ਪੈਸੇ ਵੀ ਲੈ ਲਏ, ਦੱਸੋ ਕਿੱਥੇ ਜਾਊ ਗਰੀਬ ਬੰਦਾ ਜੀ?
ਦੁਕਾਨ ਦੇ ਅੰਦਰ ਬੈਠੇ।
ਫਿਰ ਜੇ ਅਸੀਂ ਬੋਲਦੇ ਹਾਂ ਤਾਂ ਸਾਨੂੰ ਇਹ ਕਹਿਣਗੇ ਵੀ NihangSingh ਮਾੜਾ ਬੋਲਦੇ ਆ। NihangSingh ਕਿਹਨਾਂ ਨੂੰ ਮਾੜਾ ਬੋਲਦੇ ਆ? ਅਸੀਂ ਜੁਰਮ ਦੇ ਖਿਲਾਫ ਬਾਬਾ ਜੀ ਲੜਦੇ ਆਏ ਆ, ਲੜਦੇ ਰਵਾਂਗੇ। ਸਾਡੀ ਬਾਬਰ ਕਹਿਣਾ ਪਹਿਲਾਂ ਤੋਂ ਚੱਲਦੀ ਆਉਂਦੀ ਆ ਸ਼ੁਰੂ ਤੋਂ। ਅਸੀਂ ਬਾਬੇ ਕੇ ਵਾਲੇ ਹੈਗੇ ਆ, ਅਸੀਂ ਠੱਗੀਆਂ ਠੋਰੀਆਂ ਦੇ ਸਖਤ ਖਿਲਾਫ ਆ, ਸਾਫ਼ ਜੀ ਗੱਲ ਕਹਿੰਦੇ ਆ।
ਬਾਬਰ ਕੇ ਵੀ ਜਿਹੜੀ ਵਰਦੀ ਹੈਗੀ ਆ, ਇਹ ਵੀ ਬਾਬਰ ਕੇ ਵੀ ਇਹ ਇਨਸਾਫ ਦੇਣ ਵਾਸਤੇ ਵਰਦੀ ਆਈ ਹੋਈ ਹੈ। ਇਹ ਬਾਬਰ ਕੇ ਵੀ ਚੰਗੇ ਮਾੜਾ ਨਹੀਂ ਕਹਿੰਦੇ ਹੈਗੇ, ਬਾਬਰ ਕੇ ਨੂੰ ਵੀ ਵਧੀਆ ਬੰਦਾ ਹੈ, ਅਫਸਰ ਵਧੀਆ ਹੁੰਦੇ ਆ, ਸਾਡੀ ਪੂਰੀ ਸੁਣਾਈ ਕਰਾਉਣਗੇ। ਪਰ ਇਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਸਰਕਾਰ ਵੀ ਸਾਡੀ ਇਦਾਂ ਦੇ ਬੰਦਿਆਂ ਦੇ ਨੱਥ ਪਾਈ ਜਾਵੇ। ਵੀ ਥਾਣੇ ਰਿਪੋਰਟ ਕਰਾਈ ਹੋਈ ਆ, ਵੇਖਦੇ ਹੁਣ ਕੀ ਕਰਦੇ ਪਏ ਅੱਗੇ। ਤੇ ਬਾਬਾ ਜੀ ਤੁਸੀਂ ਦੱਸੋ, ਬਾਬਾ ਜੀ ਦੱਸਣਗੇ ਕੀ ਗੱਲਬਾਤ ਹੋਈ ਹੈ।
ਬੈਂਕਾਂ ਦੇ ਲਾਇਸੈਂਸ ਇਹਨਾਂ ਦੇ ਕੈਂਸਲ ਹੋਣੇ ਚਾਹੀਦੇ ਆ ਜੀ। ਵੱਡੀ ਗੱਲ ਕਿ ਇਹ ਜਦੋਂ ਇਹਨਾਂ ਨੂੰ ਪਤਾ ਹੈ ਇਸ ਚੀਜ਼ ਦਾ, ਅਸੀਂ ਵੀ ਓਪਨ ਦੇ ਵਿੱਚ ਵੀ ਕਰਦੇ ਹਾਂ, ਦੋਨੇ ਸਾਈਡਾਂ ਤੋਂ ਅਸੀਂ ਰਿਕਵਰੀ ਕਰਦੇ ਹਾਂ। ਦਾਦਾ ਮੋਟਰ 'ਚ H D F C, S B I, ਸਾਡੇ ਅੱਠ ਬੈਂਕਾਂ ਦੇ ਮੇਰੇ ਖੁਦ ਆਪਣੇ ਟਾਈ ਅਪ ਆ ਜੀ। ਹੈ ਜੀ, ਅਸੀਂ ਕਸਟਮਰ ਕੋਲੇ ਜਾਈਦਾ, ਉਹਦੇ ਕੋਲੇ ਜਾ ਕੇ ਉਹਨੂੰ ਕਨਫਰਮ ਵੀ ਕਰਾਈਦਾ, ਉਹਦੇ ਨਾਲ ਮੂਵੀਆਂ ਫੋਟੋਆਂ ਵੀ ਬਣਵਾ ਕੇ ਖਿਚਾ ਕੇ ਆਈਦੀਆਂ, ਜਾਣਕਾਰੀ ਦੇ ਕੇ ਆਈਦੀ, ਫੇਰ ਅਸੀਂ ਚੀਜ਼ ਲੈ ਕੇ ਆਉਂਦੇ ਆ ਜੀ। ਇਹਨਾਂ ਦਾ ਕੋਈ ਚੀਜ਼ ਦਾ ਤਾਂ ਕੋਈ ਰਾਈਟ ਹੀ ਨਹੀਂ ਹੈਗਾ। ਇਹਨਾਂ ਨੂੰ ਆਪਾਂ ਤਾਂ ਇਹ ਚੀਜ਼ ਦਾ ਕਹਿਣਾ ਚਾਹੁੰਦੇ ਵੀ ਇਹਨਾਂ ਸਾਨੂੰ ਬੁਲਾਇਆ ਵੀ ਸਾਡੇ ਕੋਲ ਚੀਜ਼ ਆ, ਠੀਕ ਹੈ ਜੀ। ਇਹ ਚੀਜ਼ ਨੂੰ ਇਹ ਸਾਨੂੰ ਹੁਣ ਝੂਠਿਆਂ ਪਾ ਰਹੇ, ਆਪ ਸੱਚੇ ਹੋ ਰਹੇ, ਨਹੀਂ ਜੀ ਅਸੀਂ ਨਹੀਂ ਕੀਤਾ ਹੈਗਾ। ਸਪੈਲਿੰਗ ਦਾ ਫਰਕ ਇਹਨਾਂ ਨੂੰ ਕਿੱਦਾਂ ਪੈ ਗਿਆ? ਇਹਨਾਂ ਨੇ ਸਾਨੂੰ ਸ਼ੀਟ ਕੱਢ ਕੇ ਦਿੱਤੀ ਆ, ਸ਼ੀਟ ਦੇ ਉੱਪਰ ਵੀ ਸਾਡੇ ਵੀਰ ਦਾ ਨਾਮ ਗੁਰਮੀਤ ਸਿੰਘ ਆਉਂਦਾ ਜੀ। ਫਿਰ ਇਹ ਮੰਨੇ ਆ ਵੀ ਜਿਹੜੇ ਮੁੰਡੇ ਚੁੱਕ ਕੇ ਲੈ ਕੇ ਆਏ ਆ ਬਗੈਰ ਦੱਸੇ ਪੁੱਛਿਆਂ, ਅਸੀਂ ਉਹਨਾਂ ਦੇ ਕੋਲੋਂ ਤੁਹਾਨੂੰ ਮਾਫੀ ਮੰਗਾ ਦਿੰਦੇ। ਫਿਰ ਤੁਸੀਂ ਮਾਫੀ ਕਾਹਦੇ ਵਾਸਤੇ ਮੰਗਵਾ ਰਹੇ ਹੋ ਮੁੰਡਿਆਂ ਕੋਲੋਂ? ਫਿਰ ਤੁਸੀਂ ਸਾਨੂੰ ਮੰਨਿਓ ਵੀ ਪੰਜ ਹਜ਼ਾਰ ਰੁਪਈਆ ਸਿਰਫ ਦੋ ਤੇ ਆਪਣੀ ਚੀਜ਼ ਲੈ ਜਾਓ, ਔਰ ਪਲੱਸ ਤੁਸੀਂ ਸਾਡੇ ਕੋਲੋਂ ਚਾਬੀ ਵੀ ਲੈ ਰਹੇ ਹੋ। ਚਾਬੀ ਵੀ ਅਸੀਂ ਇਹਨਾਂ ਨੂੰ ਸ਼ਨੀਵਾਰ ਦੇ ਕੇ ਗਏ ਸੈਚਰਡੇ ਨੂੰ, ਉਹ ਇਹਨਾਂ ਨੇ ਵੀ ਕਾਹਦੇ ਵਾਸਤੇ ਫੜੀ ਜੇ ਇਹਨਾਂ ਕੋਲ ਸਾਡੀ ਚੀਜ਼ ਨਹੀਂ ਹੈਗੀ ਜੀ? ਸਾਨੂੰ ਇਸ ਚੀਜ਼ ਦਾ ਜਵਾਬ ਚਾਹੀਦਾ। ਹੁਣ ਇਹ ਹਰ ਇੱਕ ਸਾਈਡੋਂ ਮੁੱਕਰਦੇ ਪਏ ਆ। ਸਾਨੂੰ ਇੰਨਾ ਹੀ ਦੱਸ ਦੇਣ ਵੀ ਜਿਹੜੀ ਇਹਨਾਂ ਨੇ ਸਕੂਟਰੀ ਭੇਜੀ ਆ, ਭੇਜੀ ਕਿੱਥੇ ਆ? ਅਠਾਈ ਜ਼ੀਰੋ ਚਾਰ ਕਹਿੰਦੇ ਆ ਨਾ, ਅਠਾਈ ਜ਼ੀਰੋ ਨੌ ਹੀ ਸਾਡੀ ਇਹ ਜਿਹੜੀ ਇਹਨਾਂ ਚਾਰ ਭੇਜੀ, ਫੋਰ ਭੇਜੀ, ਉਹ ਕਿੱਥੇ ਭੇਜੀ ਆ? ਸਾਨੂੰ ਉਹਨਾਂ ਦਾ ਦ- ਸਾਨੂੰ ਮਾੜਾ ਜਿਹਾ ਦੱਸ ਸਕਦੇ ਦੱਸਣ ਜੀ। ਸਾਨੂੰ ਕਿਸੇ ਪਾਸੇ ਕੋਈ ਰਾਹ ਨਹੀਂ ਪਾ ਰਹੇ ਹੈਗੇ। ਹੁਣ ਹਰ ਇੱਕ ਪਾਸੇ ਮੈਂ ਕਿ ਅੱਜ ਤਾਂ ਇਸ ਗਵਰਨਮੈਂਟ ਨੂੰ, ਸਰਕਾਰ ਨੂੰ, ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਆ ਵੀ ਇਹੋ ਜਿਹੀਆਂ ਬੈਂਕਾਂ ਨੂੰ ਲਾਇਸੈਂਸ ਦੇਣੇ ਬੰਦ ਕਰੋ। ਜਿਹੜੇ ਦਿੱਤੇ ਹੋਏ ਆ ਉਹ ਇਹਨਾਂ ਦੇ ਰੱਦ ਕਰੋ, ਕੈਂਸਲ ਕਰੋ। ਇਹਨਾਂ ਇੱਥੇ ਤਾਂ ਸ਼ਮਸ਼ਾਨ ਘਾਟ ਬਣਨੇ ਚਾਹੀਦੇ ਆ ਇਹ ਥਾਵਾਂ ਤੇ।
ਠੀਕ ਆ, ਕੋਈ ਹੋਰ ਕੋਈ ਧਾਰਮਿਕ ਹੱਕ ਬਣਨਾ ਚਾਹੀਦਾ ਇਹਨਾਂ ਦਾ ਤਾਂ ਜ- ਉਹ ਹਾਲ ਹੋਣਾ ਚਾਹੀਦਾ ਵੀ ਜਿਹੜਾ ਆਉਣ ਵਾਲੇ ਬੰਦਿਆਂ ਨੂੰ, ਆਉਣ ਵਾਲੇ ਸਮੇਂ ਨੂੰ, ਆਉਣ ਵਾਲੇ ਹਾਂ ਜਨਰੇਸ਼ਨ ਨੂੰ ਪਤਾ ਲੱਗੇ ਵੀ ਇਹ ਸਾਡੇ ਨਾਲ ਕਰ ਕੀ ਰਹੇ ਆ। ਇੱਕ ਗਰੀਬ ਬੰਦਾ ਪਤਾ ਨਹੀਂ ਕਿੱਦਾਂ ਇਹਨਾਂ ਨੂੰ ਇਕੱਠੇ ਕਰਕੇ ਪੈਸੇ ਦੇ ਰਿਹਾ ਹੋਵੇ। ਅਖੀਰ ਦੇ ਵਿੱਚ ਚਲੋ ਅਸੀਂ ਇਹਨਾਂ ਦਾ ਵਾਧਾ ਦੇਣਾ ਸੀ, ਅਸੀਂ ਇਹਨਾਂ ਦਾ ਘਾਟਾ ਦੇਣਾ ਸੀ, ਇਹਨਾਂ ਨੇ ਸਾਨੂੰ ਜਾਣਕਾਰੀ ਕਿਉਂ ਨਹੀਂ ਦਿੱਤੀ? ਇਹ ਕਿੱਥੇ ਦਾ ਇਹਨਾਂ ਦਾ ਰਾਈਟ ਆ ਵੀ ਇਹ ਸਾਨੂੰ ਦੱਸੇ ਪੁੱਛਿਆ ਬਗੈਰ ਕਾਹਦੇ ਵਾਸਤੇ ਚੀਜ਼ ਚੁੱਕ ਕੇ ਲੈ ਕੇ ਆਏ ਆ? ਅਸੀਂ ਦੁਕਾਨ ਦੇ ਅੰਦਰ ਬੈਠੇ ਆ, ਦੁਕਾਨ ਦੇ ਬਾਹਰ, ਇਹ ਸਾਡੇ ਕੋਲ ਚਾਬੀ ਕਿਉਂ ਫੜ ਰਹੇ? ਇਹ ਸਾ- ਪੰਜ ਛੇ ਚੀਜ਼ਾਂ ਇਹਨਾਂ ਨੇ ਆਪਣੇ ਮੂੰਹੋਂ ਜਿਹੜੀਆਂ ਮੰਨੀਆਂ, ਇੱਥੇ ਸਾਹਮਣੇ ਆ ਕੇ ਬੈਠ ਕੇ ਕਹਿ ਦੇਣ ਵੀ ਇਹਨਾਂ ਨੇ ਇਹ ਚੀਜ਼ਾਂ ਨਹੀਂ ਮੰਨੀਆਂ। ਠੀਕ ਆ ਜੀ, ਫੇਰ ਅਸੀਂ ਗਲਤ ਵਾਂ, ਉੱਠ ਕੇ ਚੱਲ ਜਾਣਾ, ਸਾਨੂੰ ਨਹੀਂ ਸਕੂਟਰੀ ਚਾਹੀਦੀ। ਨਹੀਂ ਤਾਂ ਹੁਣ ਅਸੀਂ ਸਕੂਟਰੀ ਲੈ ਕੇ ਉੱਠਣਾ, ਅਸੀਂ ਨਹੀਂ ਜਾਣਾ ਹੈਗਾ ਇੱਥੋਂ। ਆ ਬੈਠੇ ਆ, ਇਹ ਜਿੱਥੇ ਮਰਜ਼ੀ ਚਲੇ ਜਾਣ, ਜਿੱਥੇ ਮਰਜ਼ੀ ਆ ਜਾਣ। ਪ੍ਰਸ਼ਾਸਨ ਦਾ, ਗਵਰਨਮੈਂਟ ਦਾ, ਸਭ ਦਾ ਤਹਿ ਦਿਲੋਂ ਸਤਿਕਾਰ ਆ, ਕਿਸੇ ਦਾ ਕੋਈ ਮਾਨ ਵਿਰੁੱਧ ਕੋਈ ਅਪਸ਼ਬਦ ਨਹੀਂ ਕਿਸੇ ਨੂੰ ਬੋਲਦੇ, ਲੇਕਿਨ ਉਹ ਸਾਡੇ ਨਾਲ ਸਾਥ ਦੇ ਕੇ ਇਹਨਾਂ ਨੂੰ ਬੰਦੇ ਬਣਾਉਣ, ਯਾਨੀ ਕਿ ਸਾਡੀ ਚੀਜ਼ ਜੋ ਸਾਨੂੰ ਕੱਲਿਆਂ ਦੇ ਨਹੀਂ ਪਤਾ ਨਹੀਂ, ਸਾਡਾ ਤਾਂ ਅੱਜ ਇਹ ਪਰਦਾ ਚੱਕਿਆ ਗਿਆ, ਪਤਾ ਨਹੀਂ ਇਹ ਕਿੰਨੀ ਦੇਰ ਤੋਂ ਇਹ ਚੋਰ ਬਜ਼ਾਰੀ ਚੱਲ ਰਹੀ ਆ। ਠੀਕ ਆ ਜੀ, ਇਸ ਕਰਕੇ ਇਹ ਅਪ ਮਨੀ bank ਆ ਨਾ ਜਿਹੜੀ, ਇਸ ਚੀਜ਼ ਦਾ ਗਵਰਨਮੈਂਟ ਆਪ ਸਾਨੂੰ ਦੱਸੇ ਵੀ ਇਹਨਾਂ ਨੇ ਕਰਨਾ ਕੀ ਆ। ਜੇ ਨਹੀਂ ਤਾਂ ਫਿਰ ਸਾਨੂੰ, ਅਸੀਂ ਇੱਥੇ ਬੈਠੇ ਆ ਜੀ, ਅਸੀਂ ਕਿਸੇ ਨਾਲ ਬੁਰਾ ਨਹੀਂ ਬੋਲਦੇ ਪਏ। ਹੁਣ ਤੱਕ ਆਏ ਸਾਨੂੰ ਕੋਈ ਇੱਕ ਵਾਰੀ ਕੋਈ ਸਾਬਤ ਕਰਕੇ ਵਿਖਾ ਦੇਵੇ ਕਿਸੇ ਵੀਰ ਭਾਈ ਭੈਣ ਨੂੰ ਕਿਸੇ ਨੂੰ ਬੋਲਿਆ ਹੋਵੇ। ਨਾ ਹੀ ਅਸੀਂ ਬੋਲਣਾ ਵਾ, ਨਾ ਹੀ ਸਾਨੂੰ ਸਾਡੇ ਗੁਰੂ ਸਾਹਿਬ ਇਸ ਚੀਜ਼ ਦੀ ਇਜਾਜ਼ਤ ਦਿੰਦੇ ਆ। ਜੋ ਹੈਗਾ ਵਾ, ਅਸੀਂ ਇੱਥੇ ਬੈਠੇ ਜ਼ਰੂਰ ਆ, ਲੇਕਿਨ ਜਾਣਾ ਹੋਣਾ ਅੱਜ ਉਦੋਂ ਹੀ ਆ। ਸਾਡਾ ਤੀਜਾ ਚੌਥਾ ਗੇੜਾ ਵਾ। ਇਹ ਬਾਣੇ ਨੂੰ ਕੁਛ ਨਹੀਂ ਇਹਨਾਂ ਲੋਕਾਂ ਨੇ ਸਮਝਿਆ। ਜੇ ਬਾਣੇ ਨੂੰ ਥੋੜਾ ਜਿਹਾ ਵੀ ਇਹਨਾਂ ਨੂੰ, ਜਿਹਨਾਂ ਦੇ ਮਾਪੇ ਨੇ, ਇਹਨਾਂ ਦੇ ਕਿ ਸਿਆਣਿਆਂ ਨੇ ਸਮਝਾਇਆ ਹੋਵੇ ਨਾ ਬਾਣਾ ਕੀ ਆ, ਤੇ ਸ਼ਰਮ ਕਰਦੇ ਇਸ ਚੀਜ਼ ਦੀ। ਪਹਿਲੀ ਵਾਰ ਦੇ ਵਿੱਚ ਸਾਨੂੰ ਸਹੀ ਜਵਾਬ ਦੇ ਕੇ, ਸਾਨੂੰ ਚੀਜ਼ ਦੇ ਕੇ ਨਾਲ ਭੇਜਦੇ। ਇਹਨਾਂ ਨੇ ਕਿਸੇ ਚੀਜ਼ ਦੀ ਵੀ ਨਹੀਂ ਰੱਖੀ। ਇਸ ਕਰਕੇ ਸਾਡਾ ਤਾਂ ਹੁਣ ਇਹੀ ਆ ਵੀ ਅਸੀਂ ਤਾਂ ਇੱਥੇ ਹੁਣ ਡੇਰੇ ਲਾਏ ਹੋਏ ਆ। ਵਾਹਿਗੁਰੂ ਜੀ ਕਾ khalsa ਜੀ ਫਤਿਹ।
ਜਾਵੇ ਜਾਵੇ, ਨਿਹਾਲੋ ਜਾਵੇ, ਫਤਿਹ ਪਾਵੇ।
ਅਸੀਂ ਨਹੀਂ ਜਾਂਦੇ, ਆਪਾਂ ਬੈਠੇ, ਕੋਈ ਗੱਲ ਨਹੀਂ ਹੈ ਕਿ ਹੋ ਫੌਜ ਹੋਰ ਆ ਜਾਣੀ ਆ, ਇਹ ਚਲੇ ਜਾਣਗੇ bank ਬੰਦ ਕਰਕੇ। ਅਸੀਂ bank ਥੋੜੀ ਬੰਦ ਕਰਨ ਦੇਣੀ ਹੁਣ ਇਹਨਾਂ ਨੂੰ। ਕੋਈ ਗੱਲ ਨਹੀਂ, ਫਿਰ ਕੀ ਹੋਇਆ, ਕਮਿਸ਼ਨਰ ਸਾਹਿਬ ਆ ਜਾਣ, ਡੀਸੀ ਸਾਹਿਬ ਆ ਜਾਣ, ਕੋਈ ਗੱਲ ਨਹੀਂ ਹੈਗੀ, ਲੇਕਿਨ
ਜਿਹੜਾ ਮਰਜ਼ੀ ਆ ਜਾਏ, ਅਫਸਰ ਆ ਜਾਏ, ਕੋਈ ਗੱਲ ਨਹੀਂ। ਅਸੀਂ ਕਿਹੜਾ ਗਲਤ ਹੈਗੇ ਆ? ਅਸੀਂ ਸਹੀ ਆ। ਜਿਹੜਾ ਸਾਡਾ ਜਿਹੜੇ ਪੈਸੇ ਦਿੱਤੇ ਹੋਏ ਆ ਜੀ, ਸਾਡੀਆਂ ਕਿਸ਼ਤਾਂ ਟੁੱਟੀਆਂ ਵੀ, ਪੈਸੇ ਦੇਣ ਨੂੰ ਵੀ ਤਿਆਰ ਹੈਗੇ ਜੀ। ਹਾਂਜੀ, ਸਾਰਾ ਕੁਝ ਹੈਗਾ ਜੀ।
ਇੱਥੇ ਆਓ ਬਾਬਾ ਜੀ,
ਇੱਧਰ ਬੈਠੋ ਜੀ, ਪਹਿਲਾਂ ਬਹਿ ਕੇ ਗੱਲ ਕਰੋ ਜੀ, ਇੱਧਰ ਆਓ।
ਬਹਿ ਕੇ ਗੱਲ ਕਰੋ, ਕੋਈ ਤਰੀਕਾ ਨਹੀਂ ਬਣਦਾ ਸਾਡੇ ਨਾਲ ਗੱਲ ਕਰਨ
ਇੱਧਰ ਤਰੀਕਾ ਕਰ ਖੜ ਕੇ ਨਹੀਂ ਬੈਠੋ।
ਹਾਂਜੀ, ਦੱਸੋ।
ਗੱਡੀ ਨੰਬਰ ਕਿੰਨਾ ਜੀ?
ਆ ਲਓ ਜੀ।
ਦੇਖੋ, ਸਾਡੀ ਏਜੰਸੀਆਂ ਹੁੰਦੀਆਂ।
ਹਾਂਜੀ, ਸ਼ੁਭ ਨਾਮ ਦੱਸੋ ਪਹਿਲਾਂ ਆਪਣਾ ਤੁਸੀਂ।
ਨਾਂ ਦੱਸੋ ਜੀ ਸੋ ਆਪ ਜੀ ਦਾ ਨਾਮ ਕੀ ਹੈ?
ਮੇਰਾ ਨਾਮ ਹੈ ਕੁਲਵੀਰ ਸਿੰਘ ਲੁਬਾਣਾ।
ਕੁਲਵੀਰ
ਕੁਲਵੀਰ ਸਿੰਘ।
ਲੁਬਾਣਾ।
ਕੁਲਵੀਰ ਸਿੰਘ ਜੀ, ਤੁਹਾਨੂੰ ਸਾਰਾ ਮਾਮਲਾ ਤੁਹਾਡੇ ਧਿਆਨ 'ਚ ਹੈਗਾ?
ਨਹੀਂ, ਮੈਨੂੰ ਦੱਸੋਗੇ ਤਦ ਹੀ ਪਤਾ ਲੱਗੂਗਾ ਨਾ ਜੀ।
ਤੁਹਾਡੇ
ਤੁਹਾਡੇ ਸਟਾਫ ਨੇ ਤੁਹਾਨੂੰ ਕੁਝ ਨਹੀਂ ਦੱਸਿਆ ਹਜੇ ਤੱਕ? ਕੋਈ ਜਾਣਕਾਰੀ ਨਹੀਂ ਦਿੱਤੀ ਜੀ ਤੁਹਾਨੂੰ?
ਇਹ ਤਾਂ ਤੁਹਾਡਾ ਆਹ, ਹੋ ਰਿਹਾ ਤਦ ਹੀ ਮੈਂ ਆਇਆ ਨੀਚੇ ਜੀ।
ਚਲੋ ਜੀ, ਗੱਲ ਕਰੋ ਜੀ, ਦੱਸੋ ਇਹਨਾਂ ਨੂੰ।
ਤੁਸੀਂ ਕਹਿੰਦੇ ਵੀ ਮੈਂ ਮਾਲਕ ਨੂੰ, ਤੁਸੀਂ ਹੁਨਰ ਹੋ ਤੇ ਮੈਨੇਜਰ ਹੋ?
ਜਿਹੜੇ ਮਾਲਕ ਹੈ ਨਾ ਜੀ, ਉਹ ਬੜੇ ਵੱਡੇ, ਉਹ ਨਹੀਂ ਆਉਂਦੇ ਹੈਗੇ।
ਮੈਨੇਜਰ ਹੋ ਤੁਸੀਂ?
ਹਾਂਜੀ।
ਕੀ ਪੋਸਟ ਆ ਤੁਹਾਡੀ, ਇਹ ਪੁੱਛਿਆ ਤੁਹਾਨੂੰ।
ਸਰ, ਪੋਸਟ ਤਾਂ ਦੇਖੋ, ਮੇਰੀ ਇੱਕ ਮਿੰਟ ਗੱਲ ਸੁਣੋ। ਪਹਿਲੇ ਤਾਂ ਆਪਾਂ ਨੂੰ ਪਹਿਲਾਂ ਚੀਜ਼ ਪਤਾ ਲੱਗੂਗੀ, ਫੇਰ ਹੀ ਮੈਂ ਉਸ ਬੰਦੇ
ਬਾਬਾ ਜੀ, ਗੱਲ ਵੀ ਤਾਂ
ਤੁਸੀਂ ਤਾਂ ਗੱਲ ਕਰਨੀ ਜਿਹੜੇ ਬੰਦੇ ਥੱਲੇ ਕੰਮ ਕਰ ਰਹੇ ਆ, ਜਿਹੜੀ ਚੀਜ਼ਾਂ ਚੱਕ ਕੇ ਲੈ ਕੇ ਆਉਂਦੇ ਆ,
ਗੱਲ
ਅਸੀਂ ਵੀ official level ਤੇ
ਉਹਨਾਂ ਨੇ ਤੁਹਾਨੂੰ ਦੱਸਿਆ ਨਹੀਂ, ਤੁਹਾਡੇ ਹੈਂਡਰ ਨਹੀਂ ਕੀਤੀ ਚੀਜ਼ ਵੀ ਭਾਈ ਆ ਮੈਂ ਹੀ ਚੋਰੀ ਚੱਕ ਲੈ ਕੇ
ਤਾਂ ਹੁੰਦਾ ਨਹੀਂ ਨਾ।
ਨਹੀਂ ਹੁੰਦਾ। ਹੁੰਦਾ ਕਿਉਂ ਨਹੀਂ?
ਕਿਉਂ ਨਹੀਂ ਹੁੰਦਾ ਸਰ? ਕੱਲ੍ਹ ਕੋਈ ਵੱਡੀ ਕੋਈ ਗੱਲ ਘਟਨਾ ਹੋ ਜਾਵੇ।
ਤੁਸੀਂ ਕਿਹੜਾ
ਫਿਰ ਮੈਨੂੰ ਦੱਸੋ ਤਾਂ ਸਹੀ ਕੀ ਹੋਇਆ, ਮੈਂ ਤਾਂ
ਗੱਡੀ ਸਾਡੀ ਚੋਰੀ ਹੋਈ ਹੈ ਜੀ।
ਅੱਛਾ ਜੀ, ਗੱਡੀ ਚੋਰੀ ਹੋਈ।
ਚੋਰੀ ਹੋਈ ਸੀ, ਸਾਨੂੰ ਫੋਨ ਆਇਆ।
ਲੈ ਕੇ ਗਿਆ ਜੀ ਚੋਰੀ ਕਰਕੇ?
ਸਾਨੂੰ ਨਹੀਂ ਪਤਾ, ਸਾਨੂੰ ਫੋਨ ਆਇਆ, ਕਹਿੰਦੇ ਵੀ ਤੁਸੀਂ ਕਿਤੇ ਥਾਣੇ ਰਿਪੋਰਟ ਕਰਾਈ ਸੀ ਅਸੀਂ। ਉਹ ਕਹਿੰਦੇ ਵੀ ਤੁਸੀਂ ਬਾਬਾ ਜੀ ਤੁਸੀਂ ਥਾਣੇ ਕਿਤੇ ਨਾ ਭੱਜੋ, ਸਕੂਟਰੀ ਅਸੀਂ ਲੈ ਆਂਦੀ ਚੱਕ ਕੇ, ਵੀ ਤੁਸੀਂ ਸਾਡੇ ਇੱਥੇ ਦਫ਼ਤਰ ਚ ਆ ਜਾਓ, ਅਸੀਂ ਤਾਂ ਆਏ ਆ।
ਕਿਹਨੇ ਕੀਤਾ ਸਰ?
ਆਹ ਤੁਹਾਡਾ ਮੁੰਡਾ ਜਿਹੜਾ ਅੰਦਰ ਵੜ ਗਿਆ,
ਜਿਹੜਾ ਤੁਹਾਡਾ ਬੰਦਾ ਅੰਦਰ ਮੁੰਡਾ ਜਿਹੜਾ ਤੇ ਸਰਦਾਰ।
ਨੰਬਰ ਤਾਂ ਤੁਹਾਡੇ ਕੋਲ ਹੋਊਗਾ ਨਾ ਜਿੱਥੋਂ ਕਾਲ ਆਈ ਸੀ?
ਹਾਂਜੀ, ਤੁਹਾਨੂੰ ਸਾਰਾ ਕੁਝ ਲੈ ਲਓ, ਜੋ ਤੁਸੀਂ ਬਹਿ ਕੇ
ਸਾਰਾ ਡਾਟਾ ਦੇਵਾਂਗੇ। ਜੋ ਚਾਹੀਦਾ ਬਹਿ ਕੇ ਗੱਲ ਗੱਲ ਹੀ ਕੋਈ।
ਮੈਂ ਸਰ ਬੈਠਾ ਹੀ ਹਾਂ।
ਕੋਈ ਗੱਲ ਤੁਹਾਨੂੰ ਦਿੰਦੇ ਆ ਨੰਬਰ ਵੀ ਦਿੰਦੇ ਆ।
ਹਾਂਜੀ ਹਾਂਜੀ, ਗੱਲ ਹੀ ਕੋਈ ਨਹੀਂ। ਸਭ ਕੁਝ ਦੇਵਾਂਗੇ।
ਤੁਹਾਡੇ ਸਟਾਫ ਮੈਂਬਰ ਦਾ ਸਾਨੂੰ ਫੋਨ ਆਇਆ।
ਨਹੀਂ ਤਾਂ ਅਸੀਂ ਬੈਂਕਾਂ ਵਾਲੇ ਬੁਲਾਉਨੇ ਆ ਵੀ ਉਹ ਸਾਡੇ ਕੋਲੋਂ ਕਿੱਦਾਂ ਰਿਕਵਰੀ ਕਰਾਉਂਦੇ ਆ। ਟਰੱਕਾਂ ਦੀ ਕਰੀਦੀ ਆ, ਬੱਸਾਂ ਦੀ ਕਰੀਦੀ ਆ, ਜਹਾਜ਼ਾਂ ਦੀ ਕਰੀਦੀ ਆ। ਇਹ ਤਾਂ ਇੱਕ ਟੂ ਵੀਲਰ ਨੂੰ ਲੈ ਕੇ ਇਹ ਤਾਂ ਬੇਵਕੂਫੀ ਕਰਕੇ ਐਡੀ ਵੱਡੀ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ।
ਹਾਂਜੀ, ਆਰਸੀ ਗੱਡੀ ਨੂੰ WhatsApp ਦੇ ਕੋਈ ਗੱਲ
ਆਰਸੀ।
ਬਾਬਾ ਜੀ, ਆਰਸੀ ਦਿਓ।
ਆਰਸੀ ਸਰ ਖਜ਼ਾਨੇ ਆ।
ਫੋਟੋ ਖਿੱਚ ਕੇ ਰੱਖੀ ਦਿੰਦੀ ਕਦੀ।
ਇਹ ਆਪਣੇ ਤੁਹਾਡੇ ਮੈਡਮ ਸਾਹਿਬ ਕੱਲ ਚੈੱਕ ਕਰਵਾਈ ਆਰਸੀ ਵਗੈਰਾ ਸਾਰਾ
ਅਸੀਂ ਚੱਕ ਰਹੇ
ਸਾਰਾ ਕੁਝ ਉਹਨਾਂ ਨੇ ਚੈੱਕ ਕੀਤਾ, ਚਾਬੀ ਵੀ ਲਈ ਸਾਡੇ ਕੋਲੋਂ।
ਉਹ ਮੈਡਮ ਬੁਲਾਓ ਨਾ। ਆ ਮੈਡਮ ਨੂੰ ਬੁਲਾ ਲਓ ਨਾ।
ਬੁਲਾਣਾ ਪਹਿਲੇ ਦੇਖਾ ਤਾਂ ਸਹੀ ਕੌਣ
ਨਹੀਂ, ਉਹ ਆਪਾਂ ਹੁਣ ਬਾਰ-ਬਾਰ ਆਰਸੀਆਂ ਦਿਖਾਈ ਜਾਵਾਂਗੇ, ਤੁਸੀਂ ਆਪ ਨਹੀਂ, ਪਹਿਲਾਂ ਇੱਕ ਕੱਲ ਵੀ ਦਿੱਤੀ ਆ।
ਆ ਦਿਖਾ ਦਿਓ ਆਰਸੀ। ਮੈਨੂੰ ਪਤਾ ਬਾਬਾ ਜੀ, ਕੋਈ ਗੱਲ ਨਹੀਂ, ਆਪਾਂ ਦਿਖਾਵਾਂਗੇ।
ਮੇਰੇ ਕੋਲ ਪੰਦਰਾਂ ਸੌ
ਇੱਕ ਸੈਕਿੰਡ, ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ। ਸਾਰਾ ਕੁਝ
ਕੁਰਸੀ ਦੇ ਕੋਲ ਪੰਦਰਾਂ ਸੌ ਹੀ ਆ ਕੇ ਬੈਠਦੇ।
ਹਾਂਜੀ।
ਪੰਦਰਾਂ ਸੌ ਮੈਡਮ ਆਈ ਕੁਰਸੀ ਤੇ ਆ ਕੇ ਬੈਠਦੇ।
ਆਈ ਕੁਰਸੀ ਤੇ ਥੋੜੀ ਬੈਠਦੇ ਗਏ।
ਮੇਰੇ ਜਿਹੜੇ ਇਸ ਮੈਡਮ ਇੱਥੇ ਕੁਰਸੀ ਤੇ ਆਏ ਹੋਊਗੇ ਤਾਂ ਅਸੀਂ ਉਹਨਾਂ ਦੀ ਗੱਲ ਕਰ ਰਹੇ ਨਾ ਤੁਹਾਡੇ ਨਾਲ।
ਉਹਦੀ ਗੱਲ ਕਰ ਰਹੇ ਹਾਂ ਜਿਹਦੇ ਸਾਡੇ ਕੱਲ ਗੱਲ ਕਰਕੇ ਗਈ।
ਉਹਦੇ ਹੀ ਸਿਰ ਭੰਨਾਂਗੇ। ਬੇਇੱਜ਼ਤੀ ਕਰ ਰਹੇ, ਮੈਂ ਤਾਂ ਤੁਹਾਨੂੰ ਕੁਝ ਕਿਹਾ ਮੈਂ ਜਦੋਂ
ਠੀਕ ਹੈ, ਨਹੀਂ ਨਹੀਂ, ਅਸੀਂ ਅਸੀਂ ਕਦੋਂ ਕਿਹਾ ਤੁਹਾਨੂੰ ਕੁਛ ਕਿਹਾ? ਅਸੀਂ ਤਾਂ ਤੁਹਾਨੂੰ ਕਿਹਾ ਵੀ ਬੇਨਤੀ ਕਰ ਰਹੇ ਹਾਂ, ਸਾਨੂੰ ਆ ਡਰਾਮੇਬਾਜ਼ੀਆਂ ਨਾ ਸਾਡੇ ਨਾਲ ਕਰੋ। ਸਾਨੂੰ ਸੱਚ ਦੀ ਗੱਲ ਕਰੋ, ਆ ਝੂਠ ਦਾ ਮਖੌਟਾ ਲਾ ਕੇ ਗੱਲ ਕਰੋ ਸਾਡੇ ਨਾਲ।
ਤਾਂ ਮੈਨੂੰ ਤਾਂ ਗੱਲ ਵੀ ਨਹੀਂ
ਜੇ ਤੇ ਨਹੀਂ ਪਤਾ, ਪਹਿਲਾਂ ਸਟਾਫ ਨੂੰ ਤਾਂ ਬੁਲਾਓ। ਤੁਸੀਂ ਕਹਿੰਦੇ ਸਾਡੇ ਕੋਲ ਮੈਡਮ ਪਤਾ ਨਹੀਂ
ਸਟਾਫ ਵਾਲੇ ਮਹਿਕਮੇ
ਪਤਾ ਲੱਗੂਗਾ ਨਾ ਜੀ ਇਹ
ਤੁਹਾਨੂੰ ਕੁਰਸੀ ਤੇ ਜਿਹੜਾ ਬੈਠਦਾ ਉਹਨੂੰ ਤੁਹਾਨੂੰ ਪਤਾ ਉਹ ਕੌਣ ਬੈਠਦਾ।
ਸਰ ਇੱਥੇ ਤਾਂ ਸਰ ਇਹ ਡਰਾਈਵਰ ਬਹਿੰਦੇ ਹੁਣ।
ਜੋਤੀ ਮੈਡਮ ਸੀਗੇ ਤੁਹਾਡੇ, ਹੁਣ ਦੱਸ ਦਵਾਂ?
ਹਾਂਜੀ, ਜੋਤੀ ਸੀਗੀ, ਦੱਸੋ ਜੀ।
ਹਾਂਜੀ, ਬੁਲਾਓ ਫਿਰ ਉਹਨਾਂ ਨੂੰ, ਉਹ ਤੁਹਾਨੂੰ ਦੱਸ ਦਿੰਦੇ ਗੱਲ ਵਾਲੇ।
ਲੈ ਕੇ ਨਹੀਂ ਆਈ ਦੀਆਂ।
ਹੁਣ ਤੁਸੀਂ ਕਹਿੰਦੇ ਜੋਤੀ ਸੀ, ਬੁਲਾ ਲੈਂਦੇ ਆ। ਤੁਹਾਨੂੰ ਸਾਰਾ ਕੁਝ ਪਤਾ ਆ। ਝੂਠ
ਸਰ ਮੈਨੂੰ ਕਿਉਂ ਪਤਾ ਹੋਊਗਾ, ਦੱਸੋ ਜੀ।
ਸਰ ਤੁਸੀਂ ਮਾਲਕ ਹੈ ਇੱਥੋਂ ਦੇ, ਤੁਸੀਂ ਹੁਨਰ ਹੋ ਇੱਥੋਂ ਦੇ, ਕੋਈ ਵੀ ਹੈ, ਤੁਸੀਂ ਇੱਥੇ ਦਾ ਤੁਹਾਡੇ ਹੱਥ ਡੋਰ ਹੈ ਐਡੀ ਵੱਡੀ, ਤੁਸੀਂ ਏਜੰਸੀ ਐਡੀ
ਜੋ ਤੁਹਾਨੂੰ ਪਤਾ ਹੀ ਨਹੀਂ ਫਿਰ ਤੁਸੀਂ
ਏਦਾਂ ਮੇਰੀ ਗੱਲ ਸੁਣੋ, ਮੇਰੀ ਨਾ ਸੱਤਰ ਹਜ਼ਾਰ ਗੱਡੀਆਂ ਫਾਈਨਾਂਸ ਕੀਤੀਆਂ ਹੋਈਆਂ ਸਰ।
ਵੱਡੀ ਐਡੀ ਵੱਡੀ ਸੱਤਰ ਹਜ਼ਾਰ ਗੱਡੀਆਂ ਕੀਤੀਆਂ ਹੋਈਆਂ ਨੇ, ਹੁਣ ਸੱਤਰ ਹਜ਼ਾਰ ਗੱਡੀਆਂ ਦੇ ਵਿੱਚੋਂ ਕਿੰਨੀਆਂ ਤੁਸੀਂ ਚੋਰੀ ਚੁੱਕ ਕੇ ਲੈ ਕੇ ਆਂਦੀਆਂ ਲੋਕਾਂ ਦੀਆਂ?
ਸਰ ਦੇਖੋ, ਚੋਰੀ ਅਸੀਂ ਨਹੀਂ ਚੱਕਦੇ।
ਸਾਡੀ ਜਦੋਂ ਚੱਕ ਕੇ ਲੈ ਗਏ ਡਿਫਾਲਟ ਤੁਸੀਂ ਸਾਨੂੰ ਦੱਸੋ।
ਜਦੋਂ ਡਿਫਾਲਟ ਹੋ ਜਾਂਦਾ ਨਾ ਕਿਸੇ ਦਾ, ਅਸੀਂ ਏਜੰਸੀ ਨੂੰ ਏਜੰਸੀ ਨੂੰ ਗੱਡੀ।
ਸ਼੍ਰੀਮਾਨ ਜੀ, ਸ਼੍ਰੀਮਾਨ ਜੀ, ਤੁਹਾਡੀ ਮੈਂ ਗੱਲ ਤਾਂ ਵੀ ਨਹੀਂ ਚੱਕ ਸਕਦੇ, ਦੱਸ ਕੇ ਤੁਸੀਂ ਚੱਕ ਸਕਦੇ ਹੋ।
ਉਹ ਨਾ ਬੰਦੇ ਮੰਨੇ ਆ।
ਡਿਫਾਲਟ ਜਦੋਂ ਤੁਸੀਂ ਫਾਈਲ ਸਾਈਨ ਕਰਦੇ ਹੋ ਨਾ ਜੀ, ਉਹ ਚ ਸਾਈਨ ਕਰਦੇ ਆ ਕਿ ਅਸੀਂ ਡਿਫਾਲਟ ਹੋ
ਡਿਫਾਲਟ ਤੁਸੀਂ ਦੱਸ ਕੇ ਚੁੱਕ ਸਕਦੇ ਨਹੀਂ ਹੈਗੇ। ਡਿਫਾਲਟ ਵੀ ਕਹੋ ਵੀ ਭਾਈ ਸਾਹਿਬ ਤੁਹਾਡੀ ਪੈਕ ਕਿਸ਼ਤ ਟੁੱਟੀ ਹੋਈ ਹੈ।
ਹਰ ਮਹੀਨੇ ਦਾ ਫੋਨ ਕਰਦੇ ਨੇ।
ਭਾਈ ਸਾਹਿਬ, ਤੁਸੀਂ ਜਦੋਂ ਚੀਜ਼ ਚੁੱਕੋਗੇ ਤੁਸੀਂ ਦੱਸ ਕੇ ਚੁੱਕ ਸਕਦੇ ਹੋ, ਐਦਾਂ ਚੋਰੀ ਨਹੀਂ ਚੱਕ ਸਕਦੇ। ਚੋਰੀ ਦਾ ਪਰਚਾ ਪੈਂਦਾ ਤੁਹਾਡੇ ਤੇ।
ਜਥੇਦਾਰ ਜੀ,
ਅਸੀਂ ਤਾਂ ਪ- ਪ- ਸਕੂਟਰੀ ਨੂੰ ਲੱਭਦੇ ਕਿ ਪਾਗਲ ਹੋ ਗਏ ਵੀ ਕਿੱਧਰ ਗਈ, ਅਸੀਂ ਤਾਂ ਕਿਸ਼ਤਾਂ ਦੇਣੀਆਂ ਨੇ, ਗਰੀਬ ਬੰਦੇ ਨੇ ਪਤਾ ਨਹੀਂ ਕਿੱਦਾਂ ਲਈ ਹੁੰਦੀ ਆ। ਇਹ ਗੱਲ ਥੋੜੀ ਹੁੰਦੀ ਹੈ ਸਰਦਾਰ ਬਾਊ ਜੀ।
ਬਾਬਾ ਜੀ, ਜਿਹੜੇ ਮਹੀਨੇ ਕਿਸ਼ਤ ਗੱਡੀ ਚੁੱਕ ਕੇ ਲੈ ਕੇ
ਤੁਹਾਨੂੰ ਕਾਨੂੰਨ ਦੀ ਜਾਣਕਾਰੀ ਤਾਂ ਹੋਊਗੀ ਹੋਈ ਨਾ।
ਆਹੋ,
ਪੜ੍ਹੇ ਲਿਖੇ ਹੋ ਮੈਨੂੰ ਲੱਗਦਾ ਤੁਸੀਂ, ਹੈਂ?
ਆਏ ਆ, ਉਸ ਤੋਂ ਅਗਲੇ ਪਿਛਲੇ ਮਹੀਨੇ ਕਿਸ਼ਤ ਲੈ ਕੇ ਆਏ ਆ ਜੀ।
ਪੜ੍ਹੇ ਲਿਖੇ ਹੋ ਨਾ,
ਪੜ੍ਹੇ ਲਿਖੇ ਆ,
ਅਠਾਰਾਂ ਵੀਹ ਦਿਨ ਪਹਿਲਾਂ, ਉੱਨੀ ਦਿਨ ਪਹਿਲਾਂ ਕਿਸ਼ਤ ਵੀ ਲੈ ਕੇ ਆਏ ਆ ਇਹ।
ਜਾਣਕਾਰੀ ਹੋਊ ਫਿਰ ਕਾਨੂੰਨ ਦੀ ਕੋਈ ਤੁਹਾਨੂੰ।
ਕਿਸ਼ਤ ਵੀ ਲੈ ਕੇ ਆਏ ਨੇ ਨਾਲ। ਕਿਸ਼ਤ ਲੈ ਕੇ ਆਏ ਆ, ਫਿਰ ਚੁੱਕਣ ਦਾ ਕੀ?
ਕੱਢੋ ਨਵੀਂ ਆ, ਗਿਆਰ੍ਹਵੇਂ ਮਹੀਨੇ ਦੀ ਕੱਢਿਓ, ਬਾਈ ਤਰੀਕ ਦੀ ਕਿਸ਼ਤ ਕੱਢ ਕੇ ਦਿਓ ਪਰਚੀ।
ਆ ਲਾਓ ਜੀ, ਚੁੱਕੋ ਕਿਸ਼ਤ।
ਫਿਰ ਤੁਸੀਂ ਆਪ ਵੇਖੋ ਨਾ ਮੈਂ ਕਿ ਵੀ ਗਲਤ ਕੌਣ ਆਈ ਸਾਡੇ ਵਿੱਚ ਜੀ। ਅਸੀਂ ਤੁਹਾਨੂੰ ਕਹਿਣ ਥੋੜੀ ਆਏ ਆ ਤੁਸੀਂ ਗਲਤ ਹੋ, ਬੰਨ ਰਹੇ ਹੋ ਤੁਸੀਂ ਗਲਤ।
ਸੀਟ ਤੁਹਾਨੂੰ ਕੱਢ ਕੇ ਇੱਥੇ ਕੱਢੀ ਪਈ ਆ, ਕੱਢਿਓ ਸੀਟ ਆਵੇ ਰਾਤ ਕੱਲ ਕੱਢ ਕੇ ਦਿੱਤੀ ਸਾਨੂੰ।
ਚਲੋ ਇਹਨਾਂ ਨੂੰ ਵੀ ਕਢਾ ਲਿਆਉਣ ਦੋ ਆਪਣੀ।
ਕੋਈ ਗੱਲ ਨਹੀਂ।
ਲੈ ਬਾਊ ਜੀ, ਪਰੇਸ਼ਾਨ ਨਹੀਂ ਕਿਸੇ ਨੂੰ ਕਰੀਦਾ ਹੁੰਦਾ।
ਚੱਕ ਲਓ ਆਰਸੀ।
ਆਰਸੀ ਆ ਚੁੱਕੋ ਜੀ, ਆਰਸੀ ਸੰਭਾਲੋ। ਪਰੇਸ਼ਾਨ ਕਰਨਾ, ਤੁਸੀਂ ਦੱਸੋ ਵੀ ਪੈਸੇ ਦੋ ਵੀ ਭਾਈ ਤੁਹਾਡੇ ਪੈਸੇ ਨਹੀਂ ਤਾਂ ਇਹ ਗੱਡੀ ਲੈ ਜਾਂਦੇ
ਨਹੀਂ, ਬੰਦਾ ਹੁਣੇ ਤੁਹਾਡਾ ਕਹਿ ਰਿਹਾ ਮੈਡਮ ਨੂੰ ਬੁਲਾ ਕੇ ਲੈ ਕੇ ਆਣਾ, ਮੈਂ ਗੱਲ ਕਰਦਾ, ਉਹ ਬੰਦਾ ਨਹੀਂ ਆਇਆ, ਅੱਧਾ ਘੰਟਾ ਸਾਨੂੰ ਬੈਠਿਆ ਨਹੀਂ ਹੋ ਗਿਆ।
ਨਹੀਂ, ਉਹਦੇ ਬੈਠੇ ਅੰਦਰ ਬੈਠੇ ਨੇ, ਅੰਦਰ ਬੈਠੇ ਨੇ।
ਤੁਸੀਂ ਬੇਵਕੂਫ ਤੇ ਬੇਵਕੂਫ ਬਣਾਈ ਜਾਂਦੇ ਹੋ ਸਾਨੂੰ। ਕੋਈ ਗੱਲ ਹੀ ਨਹੀਂ ਤੁਹਾਡੇ 'ਚ, ਕੋਈ ਸਟੇਟਮੈਂਟ ਹੈ ਤੁਹਾਡੀ ਕੋਈ ਬੰਦਿਆਂ ਵਾਲੀ, ਕੋਈ ਜ਼ਬਾਨ ਕੋਈ ਕਰਦੇ ਨਹੀਂ ਪਏ, ਝੂਠ ਤੇ ਝੂਠ, ਤੁਸੀਂ ਝੂਠ
ਉਦਣ ਵੀ ਮੈਂ
ਨਾ ਯਾਰ।
ਧਪਾਂਗ ਬੋਲਣ ਵਾਲੇ ਲੋਕ ਹੋ ਤੁਸੀਂ।
ਸਰ, ਆਪਾਂ ਲੋਨ ਕੀਤਾ ਹੈ ਨਾ ਜੀ।
ਨਹੀਂ ਨਹੀਂ, ਝੂਠ ਧਪਾਂਗ ਤਾਂ ਛੱਡੋ, ਲੋਨ ਕੀਤਾ ਦੁਨੀਆ ਜਹਾਨ ਦਾ ਕੀਤਾ ਹੋਊ ਯਾਰ, ਲੋਕਾਂ ਦਾ ਕਰੋੜਾਂ ਦਾ ਲੋਨ ਹੁੰਦਾ ਵਾ।
ਸਰ ਲੋ ਝੂਠ ਤਾਂ ਨਾ ਸਰ ਲੋਨ ਕੀਤਾ ਆਪਾਂ ਬਾਬਾ ਜੀ, ਤੁਸੀਂ ਪੈਸੇ ਕਮਾਉਣ ਵਾਸਤੇ ਲੋਨ ਕੀਤਾ।
ਬਾਬਾ ਜੀ, ਦੇਖੋ, ਇੱਕ ਮੇਰੀ ਇੰਨੀ ਵੱਡੀ ਗੱਲ ਤੁਸੀਂ ਕਹਿ ਰਹੇ, ਤੁਸੀਂ ਐਡੀ ਵੱਡੀ ਗੱਲ ਕਹਿ ਰਹੇ ਹੋ, ਠੀਕ ਹੈ, ਆਪਾਂ ਨੇ ਤਾਂ ਲੋਨ ਕੀਤਾ ਹੀ ਹੈ ਨਾ ਜੀ।
ਤੁਸੀਂ ਸਾਡੀ ਸੁਣੀ ਕੋਈ?
ਇਹ ਗਲਤੀ ਆਪਾਂ ਨੇ ਨਹੀਂ ਫਿਰ
ਇਹਦਾ ਬਾਬਾ ਜੀ ਝੂਠ ਧਪਾਂਗ ਦਾ ਵਿੱਚ ਕੀ ਕੰਮ ਆ?
ਝੂਠ ਨਾ ਬੋਲੋ ਵਾਹਿਗੁਰੂ ਜੀ।
ਲੋਨ ਤਾਂ ਸਾਰੀ ਦੁਨੀਆ ਕਰਾਉਂਦੀ, ਝੂਠ ਧਪਾਂਗ ਦਾ ਤੁਹਾਡਾ ਕੀ ਕੰਮ ਆ ਵਿੱਚ?
ਲੋਨ ਤਾਂ ਸਾਰੇ ਕਰਾਉਂਦੇ ਆ, ਆਪਾਂ ਝੂਠ ਦੇ ਵਿੱਚ ਕੀ ਕੰਮ ਹੈ? ਜਿਹੜੀ ਸੱਚ ਹੈ ਦੱਸੋ।
ਤੁਸੀਂ ਤਾਂ ਝੂਠ ਦੇ ਪਲੇ ਹੋਏ ਹੋ ਸਾਰੇ ਹੀ।
ਸਾਡੇ ਕੋਲੇ ਪੈਸੇ ਜਿਹੜੇ ਲੈਂਦੇ ਹੈਗੇ, ਅਸੀਂ ਤੁਹਾਨੂੰ ਦੇਣ ਨੂੰ ਤਿਆਰ ਆ।
ਹੈਗੇ ਹੀ ਹੋ ਝੂਠ ਦੇ ਪਲੇ ਹੀ ਹੋ। ਤੁਹਾਡਾ ਬੰਦਾ ਤੁਸੀਂ ਸਟਾਫ ਮੈਂਬਰ ਕਹੀ ਜਾਂਦੇ ਹੋ, ਮੈਂਬਰ ਦਾ ਨਾਂ ਦੱਸੋ ਜੀ, ਫਲਾਨਾ ਦੱਸੋ ਜੀ, ਇੱਥੇ ਕੌਣ ਬੈਠਦਾ ਜੀ, ਉੱਥੇ ਕੌਣ, ਤੁਹਾਨੂੰ ਸਾਰਾ ਕੁਝ ਪਤਾ ਹੁੰਦੇ ਹੋਏ ਵੀ ਝੂਠ ਦਾ ਮਕੋਟਾ ਪਾ ਕੇ ਸਾਡੇ ਮੂਹਰੇ ਬਹਿ ਗਏ ਵੀ ਸਾਨੂੰ ਕੋਈ ਜਾਣਕਾਰੀ ਨਹੀਂ ਜੀ।
ਅਸੀਂ ਪੈਸੇ ਦੇਣ ਨੂੰ ਤਿਆਰ ਆ ਜੀ, ਤੁਹਾਡੇ ਪੈਸੇ ਸਾਡੇ ਵੱਲ ਨਿਕਲਦੇ ਆ, ਤੁਹਾਡੇ ਨਾਲ ਬਹਿ ਕੇ ਦੱਸੋ ਕੌਣ ਬੰਦਾ।
ਇਹ ਝੂਠ ਦਾ ਮਕੋਟਾ ਲਾਹ ਕੇ ਗੱਲ ਕਰੋ, ਸਮਾਜ 'ਚ ਆ ਕੇ ਵਿਚਰੋ ਸੱਚਾਈ ਤੇ, ਸੱਚਾਈ ਦੇ ਵਿਚਰੀ ਦੇ ਬੱਚੇ ਵਾਲੇ ਹੋ।
ਸੱਚਾਈ ਤਾਂ ਹੀ
ਇਹ ਕਮਾਈਆਂ ਖਾ ਕੇ ਬੱਚੇ ਪਾਲਣੇ ਨਹੀਂ, ਇਹ ਗੱਲ ਦਿਮਾਗ 'ਚ ਰੱਖਿਓ। ਬਦਦੁਆਵਾਂ ਬਹੁਤ ਗੰਦੀ ਚੀਜ਼ ਹੁੰਦੀ। ਦਿਹਾੜੀਦਾਰ ਬੰਦਾ ਹੁੰਦਾ ਜਿਹੜਾ ਤੁਹਾਨੂੰ ਇੱਥੇ ਕਿਸ਼ਤਾਂ ਦੇ ਰਿਹਾ।
ਟੈਂਪੂ ਚਲਾ ਕੇ ਵਿਚਾਰਾ ਗੁਜ਼ਾਰਾ ਕਰਦਾ।
ਹਾਂ, ਤੂੰ ਤਾਂ ਏਸੀ 'ਚ ਬਾਈ ਬੈਠ ਕੇ ਤੂੰ ਤਾਂ ਗੱਲਾਂ ਕਰੀ ਜਾਂਦਾ, ਤੈਨੂੰ ਕੀ ਪਤਾ ਉਹਦਾ ਸ਼ਾਮ ਦਾ ਕੀ ਹਾਲ ਹੁੰਦਾ,
ਇੱਕ ਟੈਂਪੂ ਚਲਾਉਣ ਵਾਲਾ ਰਾਤ ਨੂੰ ਕਿੰਨੇ ਪੈਸੇ ਬਣਦੇ? ਤਿੰਨ ਸੌ ਰੁਪਏ ਮਸਾਂ ਹੀ ਬਣਦਾ। ਤਿੰਨ ਸੌ ਰੁਪਏ ਦੇ ਵਿੱਚ ਕੀ ਗੁਜ਼ਾਰਾ ਹੁੰਦਾ?
ਕੀ ਬੱਚੇ ਤੂੰ ਪਾਲੇਂਗਾ ਤੂੰ ਅੱਜ ਇਹੋ ਜਿਹਿਆਂ ਦੀਆਂ ਬਦਦੁਆਵਾਂ ਲੈ ਕੇ ਤੂੰ, ਤੇਰੇ ਬੱਚੇ ਕੀ ਰਹਿ ਜਾਣਗੇ ਇਹੋ ਜਿਹਿਆਂ ਦੇ ਫਿਰ?
ਡੇਲੀ ਦੋ ਕਿਲੋ ਆਟਾ ਲੈ ਕੇ ਜਾ ਕੇ ਰੋਟੀ ਖਾਂਦੇ ਆ।
ਫਿਰ ਜਦੋਂ ਫੋਟੋਆਂ ਲੱਗ ਜਾਂਦੀਆਂ ਕੰਧਾਂ ਤੇ, ਸਾਰੀ ਜ਼ਿੰਦਗੀ ਲਈ ਐ ਬੈਠੇ ਸ਼ਾਮ ਤੋਂ ਜਾਂਦੇ ਆ।
ਮੇਰੀ ਗੱਲ ਸੁਣੋ, ਤੁਸੀਂ ਮੈਨੂੰ ਕਹਿ ਰਹੇ ਹੋ, ਠੀਕ ਹੈ ਬਾਬਾ ਜੀ, ਇੱਕ ਮਿੰਟ ਮੇਰੀ ਗੱਲ ਤਾਂ ਸੁਣੋ।
ਕਹੂੰਗਾ ਬਾਬਾ ਸੱਚਾਈ ਦਾ ਕਹਿਣਾ,
ਸੁਣਾ ਉਹਨਾਂ ਦੇ ਵੀ ਸੁਣ ਲਓ।
ਤੇਰੀ ਸੁਣੀ ਆ, ਚਾਰ ਦਿਨਾਂ ਤੋਂ ਸੁਣਦੇ ਆ ਰਹੇ ਆ, ਸਾਡੀ
ਮੇ- ਮੈਨੂੰ ਤਾਂ ਮੈਂ- ਮੈਨੂੰ ਤਾਂ
ਚਾਰ ਦਿਨ ਹੋ ਗਏ ਸਾਨੂੰ ਯਾਰ ਪਰੇਸ਼ਾਨ।
ਸੁਣਦਾ ਹੀ ਨਹੀਂ ਤੂੰ।
ਚਾਰ ਦਿਨ
ਇੱਕ ਮੈਂ ਤਾਂ ਅੱਜ ਅੱਜ ਮੈਂ ਤਾਂ ਅੱਜ ਬੈਠਾ ਤੁਹਾਡੇ ਅੱਗੇ, ਠੀਕ
ਤੁਹਾਡੀ ਹੀ ਸੁਣਦੇ ਆ ਰਹੇ ਆ,
ਨਹੀਂ, ਫਿਰ ਬੁਲਾਓ ਨਾ ਉਹਨਾਂ ਬੰਦਿਆਂ ਨੂੰ।
ਹੈ।
ਤੇ ਜਿਹੜੇ ਬੈਠੇ ਸੀ ਉਹਨਾਂ ਨੂੰ ਤਾਂ ਬੁਲਾਓ, ਜਿਹੜੇ ਚਾਰ
ਫਿਰ ਜਿਹੜੇ ਤੁਹਾਡੇ ਨਾਲ ਦੇ ਸੁਣਦੇ ਉਹਨਾਂ ਨੂੰ ਸਾਰੀ ਜ਼ਿੰਦਗੀ ਸੁਣਨਾ ਆਪਣੇ ਬੰਦਿਆਂ
ਉਹਨਾਂ ਨੂੰ ਸੁਣਾਈਏ ਫਿਰ ਆਪਾਂ।
ਜਿਹੜਾ ਜਿਹੜਾ ਹੁਣ ਇੱਥੇ ਗੱਲ ਕਰ ਰਿਹਾ ਸੀ, ਉਹਨੂੰ ਬੁਲਾ ਦਿਓ।
ਨੂੰ।
ਉਹਨੂੰ ਸਰਦਾਰ ਜੀ ਨੂੰ ਬੁਲਾਓ ਜਿਹੜੇ
ਉਹਨਾਂ ਨੂੰ
ਉਹ ਸਰ
ਦਸਤਾਰ।
ਪੁੱਛੀਏ।
ਕਹਿ ਕੇ ਗਿਆ ਹੁਣੀ ਆਇਆ, ਮੁੜ ਕੇ ਉਹ ਵੀ ਨਹੀਂ ਆਇਆ।
ਇਸ ਕਾਊਂਟਰ ਦੇ ਉੱਪਰ ਨਾ ਛੇਵਾਂ ਬੰਦਾ ਆ ਚੁੱਕਿਆ ਵਾ, ਗੱਲ ਕੋਈ ਨਹੀਂ ਕਾਂਡੇ ਵੱਟੇ ਲੱਗੀ, ਉਹ ਸੱਤਵਾਂ ਹੋਰ ਆ ਜਾਊਗਾ।
ਉਹਨਾਂ ਦਾ ਉਹ ਹਿਸਾਬ ਆ ਸਿਆਸਤ ਵਾਲੀ ਮੱਝ ਆ, ਇਧਰੋਂ
ਨਹੀਂ, ਸੱਤਵਾਂ ਬੰਦਾ ਹੋਰ ਆ ਜਾਊਗਾ।
ਨਹੀਂ, ਇਹ ਨਾ
ਚਿੱਕੜ ਚ ਲਵੇੜੀ ਤੇ ਉਧਰੋਂ ਟੋਭੇ ਚ ਵਾੜਤੀ,
ਨਹੀਂ, ਇਦਾਂ ਹੀ ਫਿਰ ਕਰਦਾ ਹੈ।
ਇਹਨਾਂ ਦਾ ਮਤਲਬ ਇਹ ਆ ਤੁਹਾਡਾ ਨਾ, ਉਹ ਪਤਾ ਕੀ ਕਰਦੇ ਹੈਗੇ ਆ?
ਉਧਰੋਂ ਚਿੱਕੜ ਚ ਲਵੇੜੀ ਤੇ ਇੱਧਰ ਟੋਭੇ ਚ ਵਾੜਤੀ।
ਉਹ ਕਹਿੰਦੇ ਇਹਨੂੰ ਬੇਵਕੂਫ ਬਣਾਈ ਚੱਲੋ।
ਬਾਬਾ ਜੀ,
ਹਾਂ,
ਫ- ਬੇਵਕੂਫ ਬਣਾਈ ਚਲੋ, ਬੇਵਕੂਫ ਇੱਕ ਆ ਗਿਆ, ਚੱਲ ਤੂੰ ਆ ਗਿਆ, ਤੂੰ ਸੰਭਾਲ ਲੈ ਯਾਰ, ਚੱਲ ਇਹਨੂੰ ਟਾਈਮ ਦੇ ਦੇ, ਕੱਲ ਦਾ ਪਾ ਦੇ, ਚੱਲ ਯਾਰ ਆ ਗਿਆ, ਇਹਨਾਂ ਨਾਲ ਠੰਡੀ ਗੱਲ ਕਰੋ।
ਰੋਟੀ ਨੂੰ ਚੋਚੀ ਕਹਿਣ ਵਾਲੀਆਂ ਗੱਲਾਂ ਕਰਦੇ ਆ ਸਾਡੇ।
ਸਹੀ ਗੱਲ
ਹੈ। ਤੁਸੀਂ ਮਾੜਾ ਜਵਾਬ ਦੇ ਸਕਦੇ ਹੋ?
ਬੱਚੇ ਅਸੀਂ ਗੱਲ
ਇਹ ਇਹ ਚੀਜ਼ ਦਾ ਆਪ ਜੀ ਜਵਾਬ ਦੇ ਸਕਦੇ ਆ। ਇਹ ਸਾਡੇ ਵੀਰ ਦੀ ਸਟੇਟਮੈਂਟ ਆ, ਉਹੀ ਲੋਨ ਨੰਬਰ ਆ ਜਿਹੜੀ ਸਾਡੀ ਸਕੂਟਰੀ ਤੁਸੀਂ ਲੈ ਕੇ ਆਏ ਹੋ। ਇਹ ਸਟੇਟਮੈਂਟ ਤੁਸੀਂ ਘੱਟੋ ਘੱਟ ਤਿੰਨ ਜਾਂ ਚਾਰ ਘੰਟੇ ਦੇ ਟੇਬਲ ਤੇ ਰੱਖ ਕੇ ਸਾਨੂੰ ਬੁੱਧੂ ਬਣਾਈ ਗਏ ਹੋ। ਤੁਸੀਂ ਹੋ ਜਾਂ ਅਸੀਂ ਬੁੱਧੂ ਆ?
ਸਰ ਅਸੀਂ ਤਾਂ ਮੈਂ ਤਾਂ ਹੈ ਹੀ ਨਹੀਂ ਸੀ ਨਾ।
ਉਹ ਜਿਹੜੇ ਬੰਦੇ ਇੱਥੇ ਦੇ ਵਰਕਰ ਆ, ਉਹ ਤਾਂ ਹੈ ਨਾ।
ਵਰਕਰ ਬੁਲਾ ਰਹੇ ਨਾ।
ਹਾਂ, ਜਿਹੜੇ ਤੇ ਤੁਹਾਡੇ ਬੰਦੇ ਆ, ਉਹ ਤਾਂ ਹੈ ਨਾ, ਉਹ ਤਾਂ ਬੋਲਦੇ ਪਏ ਨਾ, ਬੇਵਕੂਫ ਬਣਾ ਰਹੇ ਆ ਨਾ।
ਹਨਾ, ਗੱਲ ਇਹ ਆ ਸਾਰੀ ਆਹ
ਤੁਹਾਡੇ ਮਾਲਕ ਜਿਹੜੇ ਵੱਡੇ ਏਡੇ ਵੱਡੇ ਮਾਲਕ ਆ, ਉਹ ਵੀ ਨਹੀਂ ਕਹਿੰਦੇ ਹੋਣੇ ਵੀ ਤੁਸੀਂ ਬੇਵਕੂਫ ਨਾ ਬਣਾਓ।
ਸਾਡੇ ਨਾਲ ਕੀਤੀ ਇਹ ਚੀਜ਼।
ਬਾਬਾ ਜੀ ਚਲੋ ਆਪਾਂ ਇੱਕ ਗੱਲ, ਮੇਰੇ ਬੱਚਿਆਂ ਦਾ ਕੀ ਦੋਸ਼ ਹੈ?
ਅਸੀਂ ਤੁਹਾਡੇ ਬੱਚਿਆਂ ਨੂੰ ਕਹਿ ਹੀ ਨਹੀਂ ਰਹੇ।
ਉਹ ਤਾਂ ਕਹਿ ਰਹੇ ਨੇ।
ਅਸੀਂ ਤਾਂ
ਬੱਚਿਆਂ ਦਾ ਭਲਾ ਕਹਿੰਦੇ ਆ, ਭਲਾ ਕਹਿੰਦੇ ਆ।
ਜਿਹੜਾ
ਜਦੋਂ ਆਪਾਂ ਕਿਸੇ ਨੂੰ ਦੁਖੀ ਕਰਦੇ
ਲੈਣ ਲੱਗੇ ਹੋ ਇੱਥੇ ਕਿਹਨੇ ਖਾਣੇ ਆ ਤੁਹਾਡੇ?
ਆ ਗਈ ਨਾ ਗੱਲ। ਜਿੰਨੇ ਦੁੱਖ ਤੁਹਾਨੂੰ ਲੱਗਿਆ ਨਾ,
ਉਹ ਖਾਣੇ ਕਿਹਨੇ ਆ ਫਿਰ ਅੱਗੇ?
ਹਾਂ, ਇਹੀ ਦੁੱਖ ਆ ਗਈ ਨਾ
ਬੱਚੇ ਕਿੱਥੋਂ ਪਾਲਣੇ ਆ? ਹਰਾਮ ਦੀਆਂ ਕਮਾਈਆਂ ਤੋਂ ਤਾਂ ਬੱਚੇ ਪਾਲੇਗਾ ਤਾਂ ਬਾਈ ਉਹ ਫਿਰ ਇਹੀ ਕੁਝ ਹੋਣਾ ਤੈਨੂੰ।
ਇਹੀ ਕੁਛ ਹੋਊਗਾ।
ਇਹ ਤਾਂ
ਠੀਕ ਆ, ਕਿਰਤ ਕਮਾਈ ਤਾਂ ਸਾਰੇ ਕਰਦੇ ਆ, ਤੂੰ ਕਹਿੰਦਾ ਬੱਚਿਆਂ ਦਾ ਕਸੂਰ, ਫਿਰ ਤੂੰ ਜਿੱਤੇ ਲਾਏਗਾ ਤੂੰ ਉਹ ਗੱਲ ਸੱਚਾਈ ਤੇ ਰਹਿਣਾ, ਸੱਚਾਈ ਸੁਣਨ ਦੀ ਹਿੰਮਤ ਨਹੀਂ।
ਸੱਚਾਈ ਸੁਣ ਤਾਂ ਰਹੇ।
ਸੁਣਦਾ ਕਿੱਥੇ ਆ ਤੂੰ? ਹਿੰਮਤ ਹੀ ਨਹੀਂ ਤੇਰੇ 'ਚ ਸੱਚਾਈ ਸੁਣਨ ਦੀ।
ਉਹਨਾਂ ਨੂੰ ਬੁਲਾ ਜਿਹੜੇ ਤੁਸੀਂ ਇੰਨਾ ਹੋਣਾ
ਤੇਰਾ ਪਹਿਲਾਂ ਹੀ ਟਾਈਟਲ ਉਹ ਹੁੰਦਾ ਨਾ, ਤੈਨੂੰ ਬ- ਬਾਬਿਆਂ ਨੇ ਬੋਲਣਾ ਹੀ ਨਹੀਂ ਸੀ, ਇੰਨਾ ਕੋਈ ਕਹਿਣਾ ਹੀ ਨਹੀਂ ਸੀਗਾ। ਤੂੰ ਪਹਿਲਾਂ ਹੀ ਕਹਿ ਦੇਣਾ ਸੀ।
ਸਾਨੂੰ ਤੂੰ ਕਰੋਚ ਲਿਆ ਕੇ ਬੁਲਵਾ ਰਿਹਾ, ਅਸੀਂ ਸ਼ਾਂਤੀ ਵਾਲੇ ਬੰਦੇ ਆ।
ਅਸੀਂ ਸ਼ਾਂਤੀ ਵਾਲੇ ਬੰਦੇ।
ਚਾਰ ਦਿਨ ਤੋਂ ਤੁਹਾਡੇ ਪਿੱਛੇ ਫਿਰ ਰਹੇ, ਪਾਗਲ ਆ ਅਸੀਂ।
ਚਾਰ ਦਿਨ ਹੋ ਗਏ ਸਰਦਾਰ ਜੀ, ਚਾਰ ਦਿਨ
ਹੈਂ, ਇੱਕ ਦਿਨ ਆ ਜਾਓ, ਬਾਰਾਂ ਵਜੇ ਆ ਜਾਓ, ਕੱਲ ਆ ਜਾਓ, ਪਰਸੋਂ ਆ ਜਾਓ, ਇਹ ਕੀ ਡਰਾਮਾ ਲਾਇਆ ਤੁਸੀਂ?
ਚਾਰ ਦਿਨ ਦਾ ਹੁਣ ਤੁਸੀਂ ਮੈਨੂੰ ਦੱਸੋ, ਅਸੀਂ ਉਹ ਉਧਰੋਂ ਆਉਣੇ ਆ, ਸਾਡਾ ਦੋ ਸੌ ਦਾ ਤੇਲ ਹੱਬ ਡਾਊਨ ਲੱਗਦਾ ਹੈ।
ਜਿੱਥੋਂ ਵੀ ਆਉਨੇ ਆ।
ਚੰਡੀਗੜ੍ਹੋਂ ਆਏ ਆ, ਚੰਡੀਗੜ੍ਹ ਤੋਂ ਆਏ ਆ। ਸਾਡੇ ਲੱਗਿਆ ਹੋਇਆ
ਚੰਡੀਗੜ੍ਹ ਮੋਰਚੇ ਤੋਂ ਆਏ।
ਮੋਰਚਾ ਲੱਗਿਆ ਦਿੱਲੀ, ਉੱਥੇ ਮੋਹਾਲੀ, ਸਿੰਘਾਂ ਦਾ।
ਚੰਡੀਗੜ੍ਹ ਮੋਹਾਲੀ ਤੇ ਵੀ ਚੰਡੀਗੜ੍ਹ ਵੀ।
ਪਤਾ
ਅਸੀਂ ਉੱਥੋਂ ਆਏ ਤੇ ਤੇ ਤੇਲ ਲਾਲਾ ਕਿੰਨਾ ਲੱਗਦਾ? ਇਹ ਹੁਣ ਤੁਸੀਂ ਖਰਚ ਦਿਓਗੇ ਸਾਨੂੰ ਖਰਚਾ? ਸਾਡਿਆਂ ਕਿਹੜੇ ਅਸੀਂ ਅਸੀਂ ਕਈਆਂ ਮਾਰਦੇ ਆਹ ਗੱਡੀ ਹੈ ਸਕਾਰਪੀਓ।
ਦੋ ਹਜ਼ਾਰ ਦਾ ਤੇਲ ਲੱਗ ਜਾਂਦਾ ਗੱਡੀਆਂ ਚ ਆਉਣ ਦਾ।
ਨਹੀਂ, ਗੱਡੀ ਚੱਕੀ ਕਿੱਥੇ ਆ?
ਕਿਹਦੀ?
ਇਹਨਾਂ ਦੀ।
ਗਿੱਲ ਚੌਂਕ ਤੋਂ ਜੀ।
ਗਿੱਲ ਚੌਂਕ ਤੋਂ ਚੁੱਕੀ ਹੈ।
ਇਹ ਲੁਧਿਆਣੇ ਦੇ ਸਿੰਘ ਨੇ ਇਹ।
ਇਹ ਲੁਧਿਆਣੇ ਦੇ ਸਿੰਘ।
ਇੱਥੇ ਜੋ ਗੱਡੀ ਆ, ਇੱਥੇ ਦਾ ਹੀ ਨੰਬਰ, ਇੱਥੇ ਦੇ ਆਪਾਂ।
ਸਾਨੂੰ ਇਹਨਾਂ ਨੇ ਬੁਲਾਇਆ ਕੱਲ, ਜਹੇਦਾਰ ਜੀ ਆਈ ਸਾਡੇ ਵੱਡੇ ਮੁਖੀ, ਮੁਖੀਆ ਨੇ ਦੁਬਾਰਾ ਸਾਨੂੰ ਫੋਨ ਕੀਤਾ ਵੀ ਤੁਸੀਂ ਜਾਓ ਉੱਥੇ ਜਾ ਕੇ ਕ-
ਸਿਆਣੇ ਜਥੇਦਾਰ, ਠੰਡ 'ਚ ਅਸੀਂ ਆਪਣੇ ਬਜ਼ੁਰਗਾਂ ਨੂੰ ਲਿਆਉਂਦੇ ਬਾਰ-ਬਾਰ ਚੰਗੇ ਲੱਗਦੇ ਆ।
ਚੰਗੇ ਲੱਗਦੇ ਨੇ।
ਤੁਹਾਡੇ ਅੰਦਰ ਪਹਿਲਾਂ ਵੀ
ਤੁਸੀਂ ਬਜ਼ੁਰਗ ਦੇਖੋਗੇ, ਤੁਸੀਂ ਕਹੋਗੇ ਬਜ਼ੁਰਗ ਲਿਆਉਂਦੇ ਚੰਗੇ। ਚਾਰ ਦਿਨ ਹੋ ਗਏ ਆ ਗੇੜੇ ਮਾਰਦੇ।
ਮੈਂ ਤੁਹਾਡੇ ਪਿਓ ਦੇ ਚਾਰ ਗੇੜੇ ਮਰਵਾਵਾਂ, ਤੁਹਾਨੂੰ ਕਿਹੋ ਜਿਹਾ ਲੱਗੂ? ਤੁਸੀਂ ਮੈਨੂੰ ਦੱਸੋ, ਤੁਸੀਂ ਕਹਿੰਦਾ ਬੋਲ ਨਾ।
ਉੱਪਰ ਹੈ, ਉਹ ਉੱਪਰ ਪਹੁੰਚ ਗਏ ਆ।
ਸਾਡਾ ਪਿਓ ਵੀ ਗੇੜੇ ਮਾਰਦੇ ਸੀ ਤੇ ਚਾਰ ਦਿਨ।
ਸਾਡਾ ਵੀ ਉੱਧਰ ਲੈ ਕੇ ਆਏ।
ਠੀਕ ਆ ਨਾ ਬਾਬਾ ਜੀ, ਫਿਰ ਇਹ ਵੀ ਦੇਖ ਸਾਡਾ ਵੀ ਪਿਓ ਆ, ਜਾਣਾ ਸਭ ਨਹੀਂ ਆ।
ਸ਼ਨੀਵਾਰ ਨੂੰ ਲੈ ਕੇ ਆਏ ਆ, ਕੱਲ ਵੀ ਸਾਡਾ ਬਾਪੂ ਆਇਆ ਵਾ।
ਹਾਂ,
ਦੱਸੋ, ਉਹ ਵੀ ਬਜ਼ੁਰਗ ਆ।
ਚਿੱਟੇ ਦਾੜੇ ਦੀ ਤਾਂ ਲਿਹਾਜ਼ ਕਰ ਲਓ ਕਮ ਸੇ ਕਮ।
ਉਹ ਤਾਂ ਗੇੜੇ ਮਰਵਾਈ ਜਾਂਦੇ ਯਾਰ, ਸ਼ਰਮ ਹੀ ਨਹੀਂ ਆਉਂਦੀ। ਜਿਹੜੇ ਇੱਥੇ ਬੰਦੇ ਰਹਿੰਦੇ ਹੈਗੇ, ਜਿਹੜੇ ਚ- ਚਾਰ ਵਾਰੀ ਗੇੜੇ ਕੱਢ ਗਏ ਆ।
ਸਿਆਣੇ ਵਿਦਵਾਨ ਬੰਦੇ ਕੋਲੋਂ ਪੁੱਛੋ ਵੀ ਬਾਣਾ ਕੀ ਆ, ਉਹ ਤੁਹਾਨੂੰ ਦੱਸੂਗਾ ਹੀ। ਨਹੀਂ ਤੁਹਾਡੀ ਸਮਝ ਵਿੱਚ, ਉਸ ਵਾਸਤੇ ਮੈਂ ਤੁਹਾਨੂੰ ਇਹ ਕਹਿੰਦਾ ਵੀ ਗੁੱਸਾ ਨਾ ਕਰਿਓ, ਤੇ ਅਸੀਂ ਵੀ ਨਹੀਂ ਤੁਹਾਨੂੰ ਕੋਈ ਬੁਰਾ ਬੋਲ ਰਹੇ, ਮੰਦਾ ਬੋਲ ਰਹੇ, ਲੇਕਿਨ ਬਾਣਾ ਪੁੱਛੋ ਕਿਸੇ ਨੂੰ ਬਾਣਾ ਹੈ ਕਿ ਬਾਣੇ ਨੂੰ ਤੁਸੀਂ ਆਪਾਂ ਇਹ ਵੀ ਸਮਝਿਆ ਹੋਇਆ ਜੀ, ਆਜੋ ਚੱਲ ਜਾਓ, ਆਜੋ ਚੱਲ ਜਾਓ। ਤੁਸੀਂ ਇੱਕ ਗੱਲ ਕਹਿ ਦੋ, ਬੋ ਸੱਚ ਬੋਲ ਦੋ, ਝੂਠ ਬੋਲ ਦੋ, ਅੱਗੇ ਅਸੀਂ ਜਾਣੀਏ, ਸਾਡਾ ਕੰਮ ਜਾਣੇ, ਅਸੀਂ ਕੀ ਕਰਾਂਗੇ ਜੀ।
ਸਾਨੂੰ ਤਾਂ ਚੀਜ਼ ਲਿਆ ਕੇ ਦਿਓ ਜੀ ਇੱਥੇ, ਸਾਨੂੰ ਹੋਰ ਕੁਝ ਨਹੀਂ ਹੈਗਾ, ਚੀਜ਼ ਲਿਆ ਕੇ ਦਿਓ ਇੱਥੇ।
ਉਸੇ ਬੰਦੇ ਕੋਲ ਹੀ ਹੈ ਜਿਹਨੇ ਫੋਨ ਕੀਤਾ ਵਾ, ਸਕੂਟਰੀ ਉਹਦੇ ਕੋਲ ਹੀ ਹੈ।
ਲਿਆਓ ਚੀਜ਼।
ਉਹਨੇ ਕਿਹਾ, ਕਹਿੰਦਾ ਥਾਣੇ, ਅਸੀਂ ਥਾਣੇ ਵੀ ਗਏ ਆ ਬਾਊ ਜੀ, ਥਾਣੇ ਤੋਂ।
ਸਾਡੀ ਏਜੰਸੀਆਂ ਹੁੰਦੀਆਂ ਵਾ, ਏਜੰਸੀ ਵਾਲਿਆਂ ਨੂੰ ਲੱਭ ਕੇ ਫਿਰ ਤੁਹਾਨੂੰ ਗੱਡੀ ਦੇ ਦਿੰਦੇ ਆ। ਗੱਡੀ ਦੀ ਗੱਲ ਹੈ ਨਾ।
ਲਿਆਓ ਫਿਰ, ਲੱਭੋ ਫਿਰ।
ਲੱਭੋ ਗੱਡੀ।
ਕਰੋ, ਥੋੜਾ ਕਨੈਕਟ ਹੋਣਾ ਵਾ।
ਲੱਭ ਜੂ ਗੱਡੀ, ਕੋਈ ਨਹੀਂ ਕਹਿੰਦਾ ਬਾਊ ਨੂੰ ਤੈਨੂੰ ਗੱਡੀ ਮਿਲ ਜੂ। ਅਸੀਂ ਸੱਚ ਤੇ ਅਸੀਂ ਝੂਠ ਨਹੀਂ ਮਾਰਦੇ, ਨਾ ਸਾਨੂੰ ਲੋੜ ਹੈ।
ਕਿਸੇ ਦਾ ਕੋਈ ਨਰਾਦਰ ਨਹੀਂ ਕਰਨਾ ਹੈ ਜੀ। ਆਪਾਂ ਕਿਸੇ ਨੂੰ ਬੁਰਾ ਨਹੀਂ ਬੋਲਣੇ ਆਏ, ਸਾਰੇ ਉਹਦੇ ਵਾਲੇ ਤੁਸੀਂ, ਇਹ ਉਹਦੇ ਵਾਲੇ ਆਏ ਨਾ ਤੁਸੀਂ ਵੀ।
ਨਾ ਤਾਂ
ਚਲੋ ਆਪਾਂ ਤੁਹਾਡਾ ਵੀ
ਚਾਹ ਤਾਂ ਪਿਲਾਓ ਪਹਿਲੇ ਇਹਨਾਂ ਨੂੰ, ਇੰਨੀ ਦੂਰੋਂ ਆਏ ਠੰਡ 'ਚ।
ਠੀਕ ਆ, ਅਸੀਂ ਅਸੀਂ ਤੁਹਾਡਾ ਵੀ ਨਹੀਂ ਕੋਈ ਬੁਰਾ ਟਿਕਾਣੇ ਆਏ, ਲੇਕਿਨ ਜਦੋਂ ਬੰਦਾ ਅੰਦਰੋਂ ਹੀ ਬੰਦੇ ਦਾ ਮਨ ਦੁਖੀ ਹੋਵੇ ਤੇ
ਚਾਹ ਉਹਨਾਂ ਨੂੰ ਕਹਿ ਦੋ।
ਕੀ ਕਰੇ ਫਿਰ?
ਰਸਨਾ ਕਿੱਥੋਂ ਸਹੀ ਬੋਲੂਗੀ?
ਕੀ ਕਰੇ? ਕਰਨਾ ਪੈਂਦਾ ਫਿਰ।
ਮਾਫੀ ਚਾਹੁੰਦਾ, ਨਵਾਂ ਸਾਲ ਚੜਿਆ ਬਾਦਸ਼ਾਹ ਜੀ, ਗੁਰੂ ਘਰੇ ਜਾਣਾ ਸੀ। ਚਾਰ ਦਿਨ ਹੋ ਗਏ ਸਾਨੂੰ ਪਰੇਸ਼ਾਨ ਹੋਇਆਂ ਨੂੰ। ਤੁਹਾਡੇ ਕੋਲੇ ਆ ਕੇ ਅਸੀਂ ਚੰਗੇ ਲੱਗਦੇ ਨਵੇਂ ਸਾਲ ਦੇ ਤੁਹਾਨੂੰ ਬੋਲਦੇ? ਤੁਸੀਂ ਤਾਂ ਮੈਨੂੰ ਕਹਿਤਾ।
ਨਵਾਂ ਸਾਲ ਦਾ ਚੌਦਾਂ ਤਰੀਕ ਨੂੰ।
ਚਲੋ ਜਿਹੜਾ ਵੀ ਮਰਜ਼ੀ ਹੋਵੇ, ਅੱਜ ਤਾਂ ਚੜਿਆ ਨਾ ਦੁਨੀਆ ਲਈ ਤਾਂ।
ਉਹ ਅੰਗਰੇਜ਼ਾਂ ਦੀ ਚੜਿਆ ਆਪਣੇ ਨਾਲ।
ਤੁਹਾਡਾ ਅੰਗਰੇਜ਼ਾਂ ਦਾ ਤਾਂ ਸਿਸਟਮ ਹੀ ਛੱਡੋ, ਜਿਹੜਾ ਦਾੜੀ ਕਟਾ ਕੇ ਮੈਨੂੰ ਅੰਗਰੇਜ਼ਾਂ ਦੀ ਕਿਹੜੀ ਗੱਲ ਦੱਸ ਰਹੇ ਹੋ ਮਹਾਰਾਜ? ਪਹਿਲਾਂ ਰੂਪ ਚ ਤਾਂ ਆਓ, ਫਿਰ ਗੱਲਾਂ ਕਰਿਓ ਤੁਸੀਂ।
ਦੇਖੋ ਹੁਣ ਆਪਾਂ ਕਿਉਂ ਰੂਪ ਦੀ ਗੱਲ ਤਾਂ ਤਾਜ਼ਾ ਨਾ ਜੀ ਰੂਪ।
ਹੁਣ ਤਾਂ ਤੁਸੀਂ ਉਹ ਗੱਲ ਤੇ ਬੈਸਣਾ ਆ, ਤੁਹਾਨੂੰ ਮੈਂ ਕਹੀ ਜਾਂਦਾ, ਤੁਹਾਡੇ ਅੰਦਰ ਜਿਹੜੀ ਲੱਗੀ ਹੋਈ ਆ ਨਾ, ਉਹ ਤੁਹਾਨੂੰ ਕੱਢਣ ਦੀ ਆ, ਉਹ ਸਾਡੇ ਨਾਲ ਨਾ ਕੱਢਿਓ ਬਸ, ਮੂੰਹ ਤੇ ਕਹਿਤਾ।
ਕਿਉਂਕਿ ਅਸੀਂ ਲੜਨ ਨਹੀਂ ਆਏ ਜੀ ਤੁਹਾਡੇ ਨਾਲ। ਇੱਕ ਵਾਰੀ ਸੁਣ ਲਓ, ਦਸ ਵਾਰੀ ਕਹਾ ਲਓ, ਰਿਟਰਨ ਚ ਲੈ ਲਓ ਸਾਡੇ ਕੋਲੋਂ।
ਆਪਦੀ ਆਪਦੇ
ਅਸੀਂ ਤੁਹਾਡੇ ਨਾਲ ਬੈਸਣ ਨਹੀਂ ਆਏ, ਅਸੀਂ ਤੁਹਾਡੇ ਨਾਲ ਲੜਨ ਨਹੀਂ ਆਏ ਜੀ।
ਇਹ ਆਪਣੀ ਚੀਜ਼ ਲੈਣ ਆਏ।
ਠੀਕ ਹੈ, ਨਾ ਹੀ ਅਸੀਂ ਆਪਣਾ ਘਟਾ ਕਰਨਾ ਹੈ, ਨਾ ਹੀ ਅਸੀਂ ਤੁਹਾਡਾ ਘਟਾ ਕਰਨਾ ਹੈ।
ਨਹੀਂ ਬੋਲਿਆ ਕੋਈ ਕੋਈ ਵੀ ਬੰਦਾ ਕੋਈ ਨਾ ਕਿਸੇ ਨੇ ਗਾਲ ਨਾ
ਸਾਰੇ ਪੜ੍ਹਿਆ ਲਿਖਿਆ ਵਰ ਗਿਆ, ਸਾ- ਸਾਨੂੰ ਰਾਈਟ ਹੀ ਨਹੀਂ ਹੈਗਾ ਸਾਡਾ ਬਣਦਾ ਵੀ ਅਸੀਂ ਕਿਸੇ ਨੂੰ ਬੁਰਾ ਬੋਲੀਏ।
ਨਿਗਾਹ ਕੇ ਜਾਵੇ, ਨਿਹਾਲ ਹੋ ਜਾਵੇ, ਸਿੱਧਾ ਸਿੱਧਾ ਤੇ ਮਨ ਨੂੰ ਭਾਵੇ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਦਿਖਾਓ ਇਹਨਾਂ ਨੂੰ, ਦਿਖਾਓ।